ਅੱਜ ਦੇ ਦੋਸਤੋ ਪਿਛਲੇ ਦਿਨੀ ਪੰਜਾਬ ਦੇ ਵਿੱਚ ਇੱਕ ਵਾਕਫਰੀ ਝੰਡੋੜ ਦੇਣ ਵਾਲੀ ਘਟਨਾ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਇਹ ਘਟਨਾ ਸੀ ਨੀਹਾ ਨਾਮ ਦੀ ਇੱਕ ਕੁੜੀ ਦੀ ਮੌਤ ਦਾ ਮਾਮਲਾ ਜਿਸ ਦੇ ਬਾਰੇ ਨੀਹਾ ਦੇ ਮਾਪਿਆਂ ਵੱਲੋਂ ਨੀਹਾ ਦੇ ਸਹੁਰਿਆਂ ਤੇ ਉਸ ਨੂੰ ਵੱਡੀ ਮਾਤਰਾ ਦੇ ਵਿੱਚ ਜ਼ਹਿਰ ਦੇ ਕੇ ਕਤਲ ਕਰਨ ਦਾ ਦੋਸ਼ ਲਗਾਇਆ ਗਿਆ। ਇਸ ਕੁੜੀ ਦੇ ਨਾਲ ਆਮ ਲੋਕ ਇਸ ਕਰਕੇ ਵੀ ਇਮੋਸ਼ਨਲੀ ਜੁੜੇ ਕਿਉਂਕਿ ਇਸ ਕੁੜੀ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ ਜਿਸ ਦੇ ਵਿੱਚ ਹੱਸੂ ਹੱਸੂ ਚਿਹਰੇ ਵਾਲੀ ਇਹ ਕੁੜੀ ਕਿਸ ਤਰ੍ਹਾਂ ਇਹਨਾਂ ਦਰਿੰਦਿਆਂ ਦੇ ਕਰਕੇ ਇਸ ਜਹਾਨ ਤੋਂ ਚਲੀ ਗਈ ਇਹ ਗੱਲ ਨੂੰ ਸੋਚ ਕੇ ਹਰ ਇੱਕ ਅੱਖ ਨੰਬੀ ਹੈ ਤੇ ਹਰ ਇੱਕ ਦੇ ਮਨ ਦੇ ਵਿੱਚ ਇੱਕ ਗੁੱਸਾ ਵੀ ਹੈ ਕਿ ਉਹਨਾਂ ਜ਼ਾਲਮਾਂ ਨੂੰ ਸੱਤ ਤੋਂ ਸੱਤ ਸਜ਼ਾ ਮਿਲਣੀ ਚਾਹੀਦੀ ਹੈ ਤੇ ਇਸ ਮੌਕੇ ਅਸੀਂ ਐਡਵੋਕੇਟ ਸ਼ਨੀਲ ਮੱਲਨ ਜੀ ਕੋਲ ਮੌਜੂਦ ਹੈ ਤੇ ਉਹਨਾਂ ਕੋਲ ਜਾਣਾਂਗੇ ਕਿ ਕਾਨੂੰਨ ਦੇ ਮੁਤਾਬਕ ਕੀ ਉਸ ਦੇ ਸਹੁਰੇ ਤੇ ਕਾਰਵਾਈ ਹੋਵੇਗੀ ਅਤੇ ਕੀ ਕੀ ਇਸ ਕੇਸ ਦੇ ਵਿੱਚ ਪੁਆਇੰਟ ਨੇ ਕਿਹੜੀਆਂ ਧਰਾਵਾ ਲੱਗਣਗੀਆਂ ਕਿਹੜੀਆਂ ਧਰਾਵਾ ਬਣਦੀਆਂ ਨੇ ਕਿਉਂਕਿ ਕੁਝ ਮਾਮਲੇ ਅਜੀਬ ਵੀ ਨੇ ਜਿਵੇਂ ਕਿ ਇਹ ਵੀ ਸਾਹਮਣੇ ਆਇਆ ਕਿ ਬੇ ਬੇਸ਼ੱਕ ਉਹ ਕੁੜੀ ਹਿੰਦੂ ਪਰਿਵਾਰ ਦਾ ਸਬੰਧਤ ਸੀ ਪਰ ਅੰਮ੍ਰਿਤ ਸ਼ਤਿਆ ਹਾਇਆ ਸੀ ਉਸਨੇ ਤੇ ਜਦਕਿ ਉਸਦੇ ਸਹੁਰੇ ਉਸ ਤੋਂ ਕਾਫੀ ਜ਼ਿਆਦਾ ਅਜੀਬਾ ਕੁਝ ਕਰਵਾਉਂਦੇ ਸੀ ਜੋ ਕਿ ਸਿੱਖ ਰਹਿਤ ਮਰਿਆਦਾਵਾਂ ਦੇ ਉਲਟ ਸੀ ਉਹਦੇ ਬਾਰੇ ਡਿਟੇਲ ਦੇ ਵਿੱਚ ਵੀਡੀਓ ਦੇ ਵਿੱਚ ਗੱਲ ਕਰਾਂਗੇ ਸੋ ਵੀਡੀਓ ਕੀਤੇ ਤਾਕਤ ਜ਼ਰੂਰ ਦੇਖਣਾ ਤੇ ਵੀਡੀਓ ਨੂੰ ਹੁਣੇ ਸ਼ੇਅਰ ਜੂ ਕਰ ਦੋ ਤਾਂ ਕਿ ਹੋਰ ਲੋਕ ਵੀ ਇਸ ਮਾਮਲੇ ਬਾਰੇ ਜੋ ਕਾਨੂੰਨੀ ਪੱਖ ਹੈ ਉਹ ਜਾਣ ਸਕਣ ਸੋ ਵੀਡੀਓ ਸ਼ੁਰੂ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਵਕੀਰ ਸਾਹਿਬ ਦਾ ਸਤਿ ਸ਼੍ਰੀ ਅਕਾਲ ਜੀ ਦਸਕਾ ਨੂੰ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਮੁਸ਼ਕਲ ਸਰ ਤੁਸੀਂ ਵੀ ਇਹ ਨਿਆ ਮਾਮਲੇ ਨੂੰ ਦੇਖਿਆ ਹਾਲਾਂਕਿ ਤੁਸੀਂ ਹਰ ਰੋਜ਼ ਅਜਿਹੇ ਮਾਮਲਿਆਂ ਦੇ ਨਾਲ 2-4 ਨੂੰ ਹੋਣਾ ਪਰ ਫਿਰ ਵੀ ਤੁਹਾਨੂੰ ਕਿਵੇਂ ਲੱਗਿਆ ਜਿੰਨੇ ਤੁਹਾਡੇ ਪਹਿਲੀ ਵਾਰ ਇਹ ਮਾਮਲੇ ਨਜ਼ਰੀਂ ਪਿਆ ਉਸ ਕੁੜੀ ਦੀ ਤੁਸੀਂ ਇਹ ਵੀਡੀਓ ਵੀ ਦੇਖੀ ਹੋਵੇ ਵਾਇਰਲ ਹੋ ਰਹੀ ਹੈ ਕਾਫੀ ਹਸਨ ਉਸ ਚਿਹਰੇ ਵਾਲੀ ਕੁੜੀ ਹੈ ਤੇ ਜਦੋਂ ਉਹ ਤੁਹਾਨੂੰ ਪਹਿਲੀ ਵਾਰ ਪਤਾ ਲੱਗਿਆ ਤਾਂ ਕੀ ਤੁਹਾਡੇ ਦਿਲ ਨੂੰ ਅੱਛੀ ਲੱਗੀ ਦੇਖੋ ਮੈਂ ਲੀਗਲ ਪੱਖ ਤੇ ਗੱਲ ਕਰਦਾ ਲੀਗਲ ਪੱਖ ਤੇ ਜੇ ਆਪਾਂ ਗੱਲ ਕਰੀਏ ਹੁਣ ਜਿਹੜਾ ਟੈਕਨੀਕਲ ਮੁੱਦਾ ਹੁੰਦਾ ਵੀ ਕੁੜੀ ਨੇ ਜ਼ਹਿਰ ਆਪ ਪੀਤਾ ਕਿ ਉਹਨੂੰ ਕਿਸ ਨੇ ਪਿਆਇਆ ਹਾਂਜੀ ਇਸ ਟੈਕਨੀਕਲ ਪੁਆਇੰਟ ਤੇ ਆਪਾਂ ਬੱਦਚੋ ਗੱਲ ਕਰਦੇ ਹਾਂ ਹੁਣ ਆਪਾਂ ਪਹਿਲਾਂ ਆ ਜੀਏ ਡੈਥ ਤੇ ਹਾਂਜੀ ਪੰਸ ਜਿਹੜੀ ਉਹਦੀ ਧਰਮਿਕ ਭਾਵਨਾਵਾਂ ਸੀ ਉਹਨੂੰ ਆਹਤ ਕਰਨਾ ਚਾਹੇ ਉਹ ਜਿਸ ਵੀ ਪਰਿਵਾਰ ਤੋਂ ਸੀ ਉਹ ਸਿੱਖੀ ਨੂੰ ਮੰਨਦੀ ਸੀ ਹਾਂਜੀ ਉਹਨੇ ਉਹਦੇ ਲਈ ਅਰਦਾਸਆ ਕੀਤਾ ਸੀ ਉਹਦੇ ਵਾਸਤੇ ਉਹ ਜੋ ਵੀ ਉਹਦੇ ਬਰਿਆਦਾ ਨੂੰ ਫੋਲੋ ਕਰਦੇ ਸੀ ਜੋ ਅਸੀਂ ਸੁਣਿਆ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦਿੰਦਾ ਥੋੜਾ ਤੇ ਉਹਦੇ ਪਰਿਵਾਰ ਨੇ ਦੱਸਿਆ ਕਿ ਇੰਨਾ ਜ਼ਿਆਦਾ ਉਹ ਮੰਨਦੀ ਸੀ ਕਿ ਜੋ ਸ਼ਹੀਦ ਵੀਰ ਹੁੰਦੇ ਨੇ ਉਹਦੇ ਨਾਲ ਜੋ ਉਹ ਬੈੱਡ ਤੇ ਵੀ ਨਹੀਂ ਸੌਂਦੀ ਸੀ ਥੱਲੇ ਸੌਂਦੀ ਸੀ ਵੀ ਉਹਦਾ ਵਿਆਹ ਵੀ ਇੱਕੋ ਹੀ ਪਰਿਵਾਰ ਚੋਂ ਹੈ ਪਰ ਪਹਿਲਾਂ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਕੁੜੀ ਨੇ ਅਮਰਤ ਸੰਘਿਆ ਤਾਂ ਉਹ ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ ਪਰ ਬਾਅਦ ਵਿੱਚ ਉਹ ਤੋਂ ਮੀਟ ਵਰਵਾਇਆ ਜਾਂਦਾ ਸੀ ਆਂਡੇ ਵਗੈਰਾ ਜ਼ੋਰ ਜ਼ਬਰਦਸਤੀ ਉਹਨੂੰ ਵਰਵਾਇਆ ਜਾਂਦਾ ਸੀ ਇਹ ਚੀਜ਼ਾਂ ਸੁਣੀਆਂ ਐ ਮੈਂ ਵੀ ਪ੍ਰੋਗਰਾਮ ਚ ਉਹਦੀ ਰਿਐਲਿਟੀ ਕੀ ਐ ਕੀ ਨਹੀਂ ਉਹਦੇ ਤੇ ਮੈਂ ਟਿੱਪਣੀ ਨਹੀਂ ਕਰਦਾ ਪਰ ਜੇ ਉਹ ਸਚਾਈ ਐ ਤੇ ਡੈਫੀਨੇਟਲੀ ਇੱਕ ਪਹਿਲਾਂ ਤੇ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਗੱਲ ਹੁਣ ਮੈਂ ਉਹਦੇ ਤੇ ਜੇ ਟੈਕਨੀਕਲ ਬੁੱਧੇ ਤੇ ਆਜਾ ਟੈਕਨੀਕਲ ਮੁੱਦੇ ਤੇ ਇਹ ਐ ਕਿ ਡੌਰੀ ਡੈਥ ਜਦੋਂ ਕੋਈ ਲੜਕੀ ਕਿਸੇ ਵੀ ਕਾਰਨ ਤੋਂ ਸਤਾਈ ਜਾਂਦੀ ਹੋਵੇ ਉਹਨੂੰ ਪਰੇਸ਼ਾਨ ਕੀਤਾ ਜਾਂਦਾ ਹੋਵੇ ਤੇ ਉਹਦੀ ਉੱਥੇ ਮੌਤ ਹੋਵੇ ਉਹਨੂੰ ਡੌਰੀ ਡੈਥ ਚਾਹੁੰਦਾ ਜਦੋਂ ਪਹਿਲੀ ਸੀ ਉਦੋਂ ਇਹ 304 ਬੀ ਹੁੰਦੀ ਸੀ ਆਪੀਸੀ ਦੀ ਤਹਨਾ ਠੀਕ ਹੈ ਔਰ ਹੁਣ ਇਹ ਧਾਰਾ ਬੀ ਐਨ ਐਸ ਦੇ ਵਿੱਚ ਭਾਰਤੀ ਅਹੈਂ ਸਹਿਤਾਬ ਦੇ ਵਿੱਚ ਇਸ ਧਾਰਾ ਨੂੰ 80 ਦਾ ਤਰਜਾ ਦਿੱਤਾ ਬੀ ਐਨ ਐਸ 80 ਦੇ ਤਹਿਤ ਠੀਕ ਹੈ ਪਨਿਸ਼ਮੈਂਟ ਹੋਏਗੀ ਜੇ ਪਰਚਾ ਦਰਜ ਹੁੰਦਾ ਡੌਰੀ ਡੈਥ ਹੈ ਔਰ ਇਹਦੇ ਵਿੱਚ ਘੱਟੋ ਘੱਟ 7 ਸਾਲ ਸਜ਼ਾ ਹੈ ਅੱਛਾ ਜੀ ਔਰ ਵਕਤਮਦ ਲਾਈਫ ਇਨ ਪ੍ਰਿਜ਼ਨਮੈਂਟ ਠੀਕ ਹੈ ਲਾਈਫ ਵੀ ਅੱਜਕੱਲ ਸਾਡੀਆਂ ਕੋਰਟਸ ਦੂਤ ਰਣੀ ਦਿੰਦੀ ਹੈ ਬੇਸਿਕਲੀ ਲਾਈਫ ਇਨ ਪ੍ਰਿਜ਼ਨਮੈਂਟ ਨੂੰ 20 ਸਾਲ ਬਣਿਆ ਜਾਂਦਾ ਸੀ ਪਹਿਲਾਂ ਹਾਂਜੀ ਤੇ ਉਹਦਾ ਤੀਜਾ ਹਿੱਸਾ 7 ਸਾਲ ਕੱਟ ਕੇ ਕੱਚੀ ਜ਼ਮਾਨਤ ਜਿਹਨੂੰ ਕਹਿੰਦੇ ਆ ਐਸਓਐਸ ਕਹਿੰਦੇ ਸਸਪੈਂਸ਼ਨ ਆਫ ਸੈਂਟੈਂਸ ਉਹਦੇ ਦਿੱਤੀ ਜਾਂਦੀ ਸੀ ਪਰ ਅੱਜ ਕੱਲ੍ਹ ਹੁਣੇ ਪਿੱਛੇ ਇੱਕ ਕੇਸ ਹੋਇਆ ਸੀ ਜਿਹੜਾ ਪੱਧਰੀ ਅਲਾਜੀ ਉਹ ਤੇ ਦੇਖਣ ਨੂੰ ਮਿਲਿਆ ਉਹਦੇ ਵਿੱਚ ਟਿਲ ਡੈਥ ਹੈ ਉਹ ਮੀਨ ਕਿ ਜਦੋਂ ਮਰੇਗਾ ਉਹਦੀ ਡੈੱਡ ਬੋਡੀ ਬਾਹਰ ਆਉਣੀ ਹੈ ਠੀਕ ਹੈ ਇਹ ਫਰਕ ਹੈ ਠੀਕ ਸੋ ਇਹਦੇ ਵਿੱਚ ਵੀ ਇਸ ਤਰ੍ਹਾਂ ਮੈਂ ਪਹਿਲਾਂ ਦਰਸ਼ਕਾਂ ਨੂੰ ਕਾਨੂੰਨ ਵੀ ਪੜ੍ਹ ਕੇ ਸੁਣਾ ਦਿਆਂ ਤਾਂ ਕਿ ਮੇਰੇ ਕੋਲ ਇੰਗਲਿਸ਼ ਦੀ ਕਿਤਾਬ ਹੈ ਪੰਜਾਬੀ ਵਿੱਚ ਵਿੱਚ ਦੱਸਦਾ ਹਾਂ ਮੈਂ ਪਰੌਣਾ ਨੂੰ ਸੈਕਸ਼ਨ 80 ਡੌਰੀ ਡੈਥ ਵੇਅਰ ਦਾ ਡੈਥ ਆਫ ਅ ਊਮਨ ਇਜ਼ ਕੌਜ਼ਡ ਬਾਈ ਐਨੀ ਬਰਨ ਜਲਾ ਕੇ ਮਾਰਿਆ ਹੋਵੇ ਔਰ ਬਾਡੀਲੀ ਇੰਜਰੀਜ਼ ਉਹਦੇ ਸਰੀਰ ਤੇ ਵੱਡ ਟੁੱਕ ਦੇ ਨਿਸ਼ਾਨ ਹੋਣ ਔਰ ਅਕਰਜ਼ ਅਦਰਵਾਈਜ਼ ਦੇਨ ਅੰਡਰ ਨੋਰਮਲ ਸਰਕਮਸਟੈਂਸਿਸ ਨੋਰਮਲ ਹਾਲਾਤਾਂ ਤੋਂ ਇਲਾਵਾ ਮੌਤ ਹੋਈ ਹੋਵੇ ਜਿਹੜ ਦੇ ਨਾਰਮਲ ਹਾਲਾਤ ਤੋਂ ਬਾਹਰ ਹੈ ਤਸੀਹੇ ਦੇ ਕੇ ਮਾਰਨਾ ਮੈਂਟਲ ਟੌਰਚਰ ਕਰਨਾ ਹਾਲਾਤ ਤੋਂ ਬਾਹਰ ਹੈ ਭੁੱਖੇ ਰੱਖ ਕੇ ਮਾਰਨਾ ਨਾਰਮਲ ਹਾਲਾਤ ਤੋਂ ਬਾਹਰ ਹੈ ਹੋਰ ਕਿਸੇ ਕਿਸਮ ਦਾ ਟੌਰਚਰ ਜਿਹੜਾ ਉਹ ਉਹਨਾਂ ਹਾਲਾਤ ਤੋਂ ਬਾਹਰ ਆ ਜਾਂਦਾ ਵਿਦਿਨ 7 ইয়ার্স ਆਫ ਅ ਮੈਰਿਜ ਵਿਆਹ ਨੂੰ ਜੇ 7 ਸਾਲ ਹੋਏ ਹੋਣ ਉਸ ਤੋਂ ਘੱਟ ਦਾ ਸਮਾਂ ਹੋਵੇ ਐਂਡ ਇਟ ਸ਼ੋਅ it is shown that soon before her death she was subjected to cruelty or harassment ki jadon oh di death hundi hai us to kuch din pehla hi ohde naal e cruelty kiti gayi hove theek hai ya tangkushan kita gaya hove by her husband ohde pati dwara aur any other relative ya kise vi rishtedar dwara parivarik member oh zaruri nahi ki ਸਗੀ ਭੈਣ ਹੀ ਹੋਵੇ ਯਾਨੀ ਕਿ ਨਾਨਾਣ ਹੋਵੇ। ਅੱਛਾ। ਪਰ ਕੋਈ ਵੀ ਅੰਟੀ ਕੁਆਰਦੀ ਵੀ ਹੋ ਸਕਦਾ ਹੈ। ਬਿਲਕੁਲ ਅੰਟੀ ਕੁਆਰਦੀ ਵੀ ਹੋ ਸਕਦਾ ਹੈ। ਉਹਦਾ ਇੱਕ ਸਪੈਸੀਫਿਕ ਰੋਲ ਡਿਫਾਈਨ ਕਰਨਾ ਜ਼ਰੂਰੀ ਹੈ। ਵੀ ਉਹ ਕਿਦਾਂ ਤੁਸੀਂ ਕਹੋਗੇ ਉਹਦਾ ਚਾਹੇ ਰਿਸ਼ਤੇਦਾਰ ਅਮਰੀਕਾ ਬੈਠਾ ਹੈ ਤੇ ਜੇ ਉਹਦਾ ਕੋਈ ਸਪੈਸੀਫਿਕ ਰੋਲ ਹੈ ਤੁਸੀਂ ਕਹਿੰਦੇ ਹੋ ਵੀ ਇਹਦੀਆਂ ਦਿਨ ਚ 20-20 ਗੱਲਾਂ ਹੁੰਦੀਆਂ ਜੀ ਮੇਰੀ ਸੱਸ ਨੂੰ ਜਾਂ ਮੇਰੇ ਸਹੁਰੇ ਨੂੰ ਤੇ ਉਹ ਵੀ ਫੋਨ ਤੋਂ ਬਾਅਦ ਮੇ ਨਾਲ ਹੈ ਕੁਝ ਹੁੰਦਾ ਸੀ ਤੇ ਉਹ ਅਮਰੀਕਾ ਬੈਠਾ ਵੀ ਗੁਨੇਗਾਰ ਹੈ ਇੰਡੀਆ 'ਚ। ਰਾਈਟ? ਹਸਬੰਡ ਔਰ ਐਨੀ ਰਿਲੇਟਿਵ ਔਰ ਹਰ ਆਫ ਹਰ ਹਸਬੰਡ ਫੋਰ ਔਰ ਇਨ ਕਨੈਕਸ਼ਨ ਵਿਦ ਐਨੀ ਡਿਮਾਂਡ ਆਫ ਡਾਉਰੀ ਸੱਚ ਡੈਥ ਸ਼ੈਲ ਬੀ ਕਾਲ ਸ਼ੈਲ ਬੀ ਕਾਲ ਸ਼ੈਲ ਮੈਨੇ ਮਸਟ ਵਲ ਹੀ ਕਰਨਾ ਹੈ ਨਹੀਂ ਤਾਂ ਵਿਲ ਲਿਖਿਆ ਜਾਣਾ ਸੀ ਤੇ ਸ਼ੈਲ ਬੀ ਕਾਲਡ ਡਾਉਰੀ ਡੈਥ ਐਂਡ ਸੱਚ ਹਸਬੰਡ ਔਰ ਰਿਲੇਟਿਵ ਸ਼ੈਲ ਬੀ ਡੀਮਡ ਟੂ ਹੈਵ ਕਾਜ਼ਡ ਫੋਰ ਡੈਥ ਜਿਹੜਾ ਉਹਦਾ ਘਰ ਵਾਲਾ ਤੇ ਉਹਦੇ ਰਿਸ਼ਤੇਦਾਰ ਨੇ ਮੰਨੇ ਜਾ ਸਕਦੇ ਪਰ ਐਸੇ ਵੀ ਕੇਸਿਸ ਆਏ ਨੇ ਜਿਹਦੇ ਵਿੱਚ ਡੌਰੀ ਡੈਥ ਹੋਈ ਹੈ ਪਰ ਮੁੰਡਾ ਵੇਕਸੂਰ ਵੀ ਕਿਹਾ। ਉਹ ਐਕਸੈਪਸ਼ਨਸ ਨੇ। ਇਹਦੇ 'ਚ ਐਕਸਪਲੇਨੇਸ਼ਨ ਕੀ ਹੈ ਫਾਰ ਦੀ ਪਰਪਸ ਆਫ ਥਿਸ ਸਬਸੈਕਸ਼ਨ ਡੌਰੀ ਸ਼ਲ ਹੈਵ ਦ ਸੇਮ ਮੀਨਿੰਗ ਐਸ ਸੈਕਸ਼ਨ 305 305 ਅਗੇ ਸੈਕਸ਼ਨ 2 ਕੀ ਕਹਿੰਦਾ ਡੌਰੀ ਡੈਥ ਸੈਕਸ਼ਨ 80 ਬੀ ਐਨ ਐਸ ਦਾ 72 ਹੂ ਐਵਰ ਕਮਿਟਸ ਡੌਰੀ दैट शाल बी ਪਿਨਿਸ਼ਡ ਵਿਦ ਇੰਪ੍ਰਿਜ਼ਨਮੈਂਟ ਫਾਰ ਅ ਟਰਮ ਵਿਚ ਸ਼ਲ ਨਾਟ ਬੀ less than 7 years jo matlab chuka but which may extend to imprisonment for life over cap triable by session court or level session court non compoundable hai non bailable hai cognizable offenses hai jide vich police nu kisi kolon koi permission nahi leni pehni ladki da medical ode parents di report mauke de halaat aur jdi reality samne aundi hai ਸਰਕਮਸਟੈਂਸ਼ੀਅਲ ਐਵਿਡੈਂਸ ਤੇ ਵੀ ਕੇਜੇ ਸਾਹਮਣੇ ਆ ਸਕਦੀ ਹੈ ਔਰ ਇਨ ਕੇਸ ਫਿਊਚਰ ਵਿੱਚ ਕੋਈ ਰਾਜੀ ਨਾ ਹੋ ਜਾਂਦਾ ਅੱਛਾ ਜੀ ਪੈਸੇ ਦੇ ਲੈਣ ਦੇਣ ਤੇ ਦੋਨਾਂ ਪਰਿਵਾਰਾਂ 'ਚ ਦੋਨਾਂ ਪਰਿਵਾਰਾਂ 'ਚ ਤੇ ਗਵਾਹ ਬਹਿ ਵੀ ਜਾਂਦੇ ਆ ਅੱਛਾ ਤਾਂ ਵੀ ਪਨਿਸ਼ਨੈਂਟ ਹੋਏਗੀ ਅੱਛਾ ਤੇ ਮੇਰੀ ਵਾਰਨਿੰਗ ਹੈ ਉਸ ਪਰਿਵਾਰ ਨੂੰ ਕਿ ਗਲਤ ਕੰਮ ਕੋਈ ਨਾ ਕਰਿਓ ਔਰ ਜਿਹੜੇ ਬੰਦੇ ਨੇ ਪਰਚਾ ਦਰਜ ਕਰਾਇਆ ਸੀ ਉਹ ਕੱਲ ਨੂੰ ਝੂਠੇ ਬਿਆਨ ਦਿੰਦੇ ਉਹ ਫਸ ਲਗੇ ਵੀ ਉਹਦੋਂ ਤੁਸੀਂ ਕਹਿੰਦੇ ਸੀ ਮਾਰੀ ਇਹਨਾਂ ਨੇ ਆਈ ਥਿੰਕ ਇਹਨਾਂ ਨੂੰ ਤੁਹਾਨੂੰ ਪਤਾ ਕੁਝ ਨਹੀਂ ਮਤਲਬ ਸਮਝੌਤਾ ਨਹੀਂ ਮਤਲਬ ਇਹ ਇੱਕ ਐਗਜ਼ਾਮਪਲ ਹੈ ਕਿ ਇਦਾਂ ਦਾ ਹੋਰ ਕੇਸ ਵੀ ਹੁੰਦਾ ਵੀ ਉਹਦੇ 'ਚ ਵੀ ਕੋਈ ਪਰਿਵਾਰ ਸਮਝੌਤਾ ਨਹੀਂ ਕਰ ਸਕਦੇ ਯੈਸ ਯੈਸ ਹਾਂ ਕੋਰਟ ਕਿਸੇ ਵਿਲੇ ਦਿਆਦਰਸ਼ਟੀ ਦਿੰਦੀਆਂ ਨੇ ਕਿ ਠੀਕ ਹੈ ਦੀ ਕੋਈ ਕੰਪਨਸੇਸ਼ਨ ਹੈ ਜਾਂ ਕੁਝ ਹੈ ਵੈਸੇ ਹੁੰਦਾ ਨਹੀਂ ਇਦਾਂ ਦਾ ਪੋਸੀਬਲ ਨਹੀਂ ਹੈ ਬਟ ਜੇ ਪਾਰਟੀਆਂ ਆਪਣੇ ਲੈਵਲ ਤੇ ਕੁਝ ਇਸ ਤਰ੍ਹਾਂ ਦਾ ਸਮਝੌਤਾ ਕਰਦੀਆਂ ਨੇ ਤੇ ਸਜਾ ਦਾ ਵੀ ਹੁੰਦਾ ਜਿਹੜਾ ਬੰਦਾ ਗਲਤ ਸਮਝੌਤਾ ਕਰੇਗਾ ਸਜ਼ਾ ਉਹ ਮਤਲਬ ਫਿਰ ਉਹ ਜਿਹੜੇ ਪੀੜਤ ਪੱਖ ਆ ਫਿਰ ਉਹ ਵੀ ਫਸਦਾ ਹੈ ਬਿਲਕੁਲ ਪੀੜਤ ਪੱਖ ਵੀ ਫਸਦਾ ਹੈ ਬੜਾ ਕੁਝ ਹੋਰ ਵੀ ਹੈ ਮਤਲਬ ਬੜੀ ਟੈਕਨੀਕਲ ਡੈਪਥ ਹੈਗੀ ਹੈ ਇੰਨੀ ਜਲਦੀ ਸਾਰਾ ਕੁਝ ਸਮਝਾਣਾ ਤੇ ਇਸ ਲਈ ਮੈਂ ਤੁਸੀ ਕਿਹਾ ਕਿ ਸ਼ਕਤੀ ਮਾਮਲਾ ਹੋ ਸਕਦਾ ਹੈ ਇਹ ਇਹ ਨਹੀਂ ਮਤਲਬ ਇਦਾਂ ਦਾ ਕਈ ਮਾਮਲਿਆਂ ਚ ਇਹ ਤਾਂ ਚਲੋ ਕਲੀਅਰ ਹੈ ਕਾਫੀ ਇਦਾਂ ਦੇ ਹਾਲਾਤ ਸਾਹਮਣੇ ਆਏ ਨੇ ਜਿਹੜੇ ਕਿ ਪੂਰੀ ਇਹਨਾਂ ਕੁਆਲਿਟੀ ਨੂੰ ਦਰਸਾਉਂਦੇ ਨੇ ਪਰ ਜਿਵੇਂ ਹੁਣ ਇਹ ਦੱਸਿਆ ਗਿਆ ਕਿ ਉਹਨੂੰ ਕੁੜੀ ਨੂੰ ਜ਼ਹਿਰ ਜਿਵੇਂ ਉਹ ਪਰਿਵਾਰ ਇਹ ਵੀ ਕਹਿੰਦਾ ਕਿ ਉਹਨੇ ਜ਼ਹਿਰ ਆਪਣੇ ਆਪ ਖਾਧੀ ਆ ਤਾਂ ਇੱਥੇ ਵੀ ਕਿਤੇ ਨਾ ਕਿਤੇ ਉਹ ਗੁਨਾਹਗਾਰ ਨਹੀਂ ਕਿਉਂਕਿ ਉਦੋਂ ਕੁੜੀ ਬੈੱਡ ਤੇ ਪਈ ਸੀ ਪਹਿਲਾਂ ਉਹਦੇ ਪੇਕੇ ਪਰਿਵਾਰ ਨੂੰ ਫੋਨ ਕੀਤਾ ਗਿਆ ਉਹ ਆਪਣੇ ਘਰ ਤੋਂ ਚੱਲ ਕੇ ਘਟੋ ਘਟ ਅੱਧਾ ਬਾੜਾ ਘੰਟਾ ਘੰਟਾ ਲਾ ਉਹਨਾਂ ਨੂੰ ਲੱਗਿਆ ਪਹੁੰਚਣ ਨੂੰ ਫਿਰ ਉੱਥੇ ਗਏ ਉਹ ਤੋਂ ਬਾਅਦ ਚ ਉਹ ਕਹਿੰਦੇ ਕਿ ਪਹਿਲਾਂ ਸੱਟ ਨਾ ਵੜ ਕੇ ਗੱਲ ਕਰੋ ਯਾਨੀ ਕਿ ਉਹਨਾਂ ਨੂੰ ਰੋਕਿਆ ਗਿਆ ਉਹਨੂੰ ਹਸਪਤਾਲ ਲੈ ਜਾਣ ਤੋਂ ਕੁੜੀ ਨੂੰ ਫਿਰ ਉਹ ਹਸਪਤਾਲ ਲੈ ਕੇ ਗਏ ਤੇ ਫਿਰ ਐਡਮਿਟ ਕਰਾਇਆ ਪਰ ਉਦੋਂ ਤੱਕ ਉਹ ਕਹਿੰਦੇ ਕਾਫੀ ਦੇਰ ਹੋ ਚੁੱਕੀ ਸੀ ਕਿ ਜੇਕਰ ਇਹ ਹੁੰਦਾ ਕਿ ਉਹ ਤੋਂ ਪਹਿਲਾਂ ਹਸਪਤਾਲ ਲੈ ਜਾਂਦੇ ਕਿ ਜੇਕਰ ਕੁੜੀ ਨੇ ਜ਼ਹਿਰ ਪੀਤਾ ਵੀ ਆ ਭਾਈਚਾਰ ਸੇ ਵੀ ਗੱਲ ਜੇਕਰ ਉਹ ਪੱਖਰ ਬੰਨ ਕੇ ਜਾਂਦੇ ਤਾਂ ਵੀ ਕਿਤੇ ਨਾ ਕਿਤੇ ਉਹ ਦੋਸ਼ੀ ਮੰਨੇ ਜਾਂਦੇ ਨੇ ਕਿ ਉਹਨੂੰ ਹਸਪਤਾਲ ਪਹੁੰਚਾਣ ਦੇ ਵਿੱਚ ਵੀ ਦੇਰੀ ਕੀਤੀ ਗਈ ਜਿਹੜੀ ਇਸ ਤੋਂ ਪਹਿਲਾਂ ਮੈਂ ਇੱਕ ਹੋਰ ਗੱਲ ਦੱਸਦਾ ਹਾਂ ਦੌਰੀ ਦੇ ਅੱਥੇ ਕੀ ਸੱਚ ਔਰ ਮੈਰਿਡ ਊਮਨ ਦੇ ਕੀ ਸੱਚ ਜੀ ਸੱਚਾਈ ਹੈ ਨਾਲ ਵਿੱਚ ਸੱਚਾਈ ਦੀ ਗੱਲ ਕਰਦੇ ਹਾਂ ਜੇ ਸੱਚਾਈ ਹੈ ਇੱਕ ਗੱਲ ਯਾਦ ਰੱਖੋ ਲੜਕੀ ਨੇ ਆਪਣੇ ਪੇਕੇ ਘਰ ਚੁਜੇ ਜ਼ਹਿਰ ਪੀਤਾ ਹੁੰਦਾ ਨਾ ਅੱਛਾ ਜੀ ਤਾਂ ਵੀ ਡੋਰੀ ਦੱਤੇ ਮਾਮਲੇ ਚ ਸਾਰਾ ਪਰਿਵਾਰ ਫਸਦਾ ਹੈ ਕਾਨੂੰਨ ਇਹ ਕੰਦਾ ਕਿਉਂਕਿ ਉਹਨੂੰ ਮੈਂਟਲੀ ਟੌਰਚਰ ਕੀਤਾ ਜਾ ਰਿਹਾ ਸੀ ਕਿ ਉਹਨੂੰ ਜੀਵਨ ਲੀਲਾ ਆਪਣੀ ਭਾਜੀ ਤੁਸੀਂ ਆਪਣੇ ਆਪ ਦੀ ਉਂਗਲ ਤੇ ਨਾ ਇਥੇ ਰੱਖੋ ਮੈਂ ਉਹ ਲੈਵ ਚੁਣੀ ਲਿਆਉਂਗਾ ਕਿ ਬਖੋ ਨਹੀਂ ਵਰਨੇ ਸੂਈ ਚਮਕੋਏ ਨਹੀਂ ਚਵਾ ਸਕਦੇ ਡਾਕਟਰ ਦੇ ਕੋਲ ਅਸੀਂ ਕਰਾਉਂਦੇ ਹਾਂ ਤਾਂ ਤਾਂ ਵੀ 36 ਵਾਰੀ ਕਰਦੇ ਹੋ ਹੌਲੀ ਲਾਈਂ ਯਾਰ ਉਹ ਪੀੜ ਵੱਢੀ ਹੁੰਦੀ ਰਾਈਟ ਹੈ ਆਪਣੀ ਜ਼ਿੰਦਗੀ ਖਤਮ ਕਰਨ ਦਾ ਮਤਲਬ ਬ੍ਰੇਨ ਦੇ ਉੱਤੇ ਕਿੰਨਾ ਜ਼ਿਆਦਾ ਪ੍ਰੈਸ਼ਰ ਬੇਹੋਨ ਜ਼ਿੰਦਗੀ ਨਾਲੋਂ ਮੌਤ ਜ਼ਿਆਦਾ ਮੌਤ ਜ਼ਿਆਦਾ ਸੌਖੀ ਲੱਗ ਰਹੀ ਹੈ ਸੋ ਜੇ ਲੜਕੀ ਨੇ ਆਪਣੇ ਪੇਕੇ ਘਰ ਕਿਸੇ ਹੋਰ ਜਗ੍ਹਾ ਤੇ ਵੀ ਜ਼ਹਿਰ ਖਾਦਾ ਜਾਂ ਆਤਮ ਹੱਤਿਆ ਕੀਤੀ ਹੈ ਤੇ ਡੌਰੀ ਡੈਥ ਦੇ ਅੰਦਰ ਆਉਂਦਾ ਹੈ ਜੇ ਸੈਂਕੰਸਟੈਂਸਿਸ ਅਗੇ ਹੈ ਉਹਨਾਂ ਕੇਸਾਂ 'ਚ ਉਸ ਪ੍ਰੋਸੀਕਿਊਸ਼ਨ ਨੂੰ ਪ੍ਰੂਫ ਕਰਨਾ ਪੈਂਦਾ ਕਿ ਰਿਐਲਿਟੀ ਕੀ ਸੀ ਹੁਣ ਆ ਗਿਆ ਤੁਹਾਡੇ ਵਾਲਾ ਸਵਾਲ ਹਾਂਜੀ ਹਸਪਤਾਲ ਜਾਣ ਚ ਦੇਰੀ ਡੈਫੀਨੇਟਲੀ ਇੱਕ ਬਹੁਤ ਵੱਡਾ ਹਾਲਾਤ ਸਰਕਮਸਟੈਂਸ ਹੈ ਜੇ ਲੜਕੀ ਨੇ ਕੁਝ ਖਾ ਪੀ ਲਿਆ ਸੀ ਮੈਂ ਕਹਿੰਦਾ ਹਾਂਜੀ ਤੇ ਇਮੀਡੀਏਟਲੀ ਉਹ ਰਸ਼ ਕਰਦੇ ਹਸਪਤਲ ਨੂੰ ਤੇ ਪੇਕੇ ਨੂੰ ਇਨਫੋਰਮ ਕਰਦੇ ਵੀ ਤੁਹਾਡੀ ਲੜਕੀ ਨੇ ਖਾ ਲਿਆ ਕੁਝ ਅਸੀਂ ਲੈ ਕੇ ਚੱਲੇ ਆ ਜਾਂ ਉਹ ਬਿਮਾਰ ਪੈ ਗਈ ਹੈ ਅਸੀਂ ਭੱਜੇ ਚੱਲੇ ਹਸਪਤਾਲ ਤੇ ਤੁਸੀਂ ਵੀ ਉੱਥੇ ਆ ਜਾਓ ਹਾਂਜੀ ਇੱਥੋਂ ਤੱਕ ਵੀ ਉਹਨਾਂ ਨੂੰ ਕਿਹਾ ਗਿਆ ਕਿ ਗੱਲ ਕਰਨੀ ਹੈ ਕੋਈ ਪ੍ਰੋਬਲਮ ਹੋਊਗੀ ਕਿ ਇਹ ਵੀ ਨਹੀਂ ਦੱਸਿਆ ਗਿਆ ਕਿ ਇਸ ਤਰ੍ਹਾਂ ਹੋ ਗਿਆ ਵੀ ਅਗਲਾ ਥੋੜਾ ਜਲਦੀ ਜਾਂਦਾ ਕਿਉਂਕਿ ਆਪਾਂ ਨਾਰਮਲੀ ਥੋੜੀ ਸਪੀਡ ਦਾ ਵੀ ਫਰਕ ਪੈ ਜਾਂਦਾ ਹਾਲਾਤ ਦੇ ਹਿਸਾਬ ਨਾਲ ਵੀ ਅੱਗੇ ਹੋਏ ਆ ਕੇ ਜਦੋਂ ਹੁਣ ਜੇ ਮੈਂ ਹੁਣ ਜੇ ਮੈਂ ਇਹਦੇ ਵਿੱਚ ਪ੍ਰੋਸੀਕਿਊਸ਼ਨ ਦਾ ਵਕੀਲ ਹੋਵਾਂ ਤਾਂ ਮੈਂ ਡੈਫੀਨੇਟਲੀ ਇਹਨੂੰ ਇੰਟੈਂਸ਼ਨਲ ਡਿਲੇ ਦੇ ਕੈਟਾਗਰੀ ਚ ਲੈ ਕੇ ਆਉਂਗਾ ਕਿ ਉਸ ਕਸੂਰਵਾਰ ਅਕਿਊਜ਼ ਪਰਿਵਾਰ ਨੇ ਜਦੋਂ ਬੋਲਣ ਦੀ ਹਾਲਤ ਸੀ ਉਸ ਲੜਕੀ ਨੂੰ ਕਿਸੇ ਵੀ ਥਰਡ ਪਰਸਨ ਦੇ ਸਾਹਮਣੇ ਨਹੀਂ ਆਂ ਦਿੱਤਾ ਤਾਂ ਜੋ ਆਪਣੇ ਕੋ ਬਿਆਨ ਨਾ ਲਿਖਾ ਸਕੇ ਈਵਨ ਜਿਹੜੀਆਂ ਲੜਕੀਆਂ ਜਲ ਜਾਂਦੀਆਂ ਨੇ ਇਵੇਂ ਤੇ ਪੈਰ ਦਾ ਅੰਗੂਠਾ ਵੀ ਜੇ ਲੱਗ ਜਵੇ ਔਰ ਉਹ ਕਿਸੇ ਰਜਿਸਟਰਡ ਸਾਹਮਣੇ ਜਾਂ ਇੰਡੀਪੈਂਡੈਂਟ ਬੰਦੇ ਸਾਹਮਣੇ ਲੱਗ ਜਵੇ ਪੈਰ ਦੀ ਉਂਗਲ ਵੀ ਛਾਪਤੀ ਜਾਵੇ ਨਾ ਉਹਦੇ ਤੇ ਤੇ ਉਹਨੂੰ ਆਇਡੈਂਟੀਫਾਈ ਕਰਦੇ ਕਿ ਪੈਰ ਦੀ ਫਲਾਣੀ ਉਂਗਲ ਨੂੰ ਮੈਂ ਮੇਰੇ ਸਾਹਮਣੇ ਲਾਈ ਗਈ ਤੇ ਲੜਕੀ ਨੇ ਬੋਲ ਕੇ ਬਿਆਨ ਦਿੱਤੇ ਤੁਸੀਂ ਇੰਡੀਪੈਂਡੈਂਟ ਆਦਮੀ ਹੋ ਤਾਂ ਵੀ ਉਹ ਵੈਲਿਡ ਮੰਨਿਆ ਜਾਂਦਾ ਹੈ ਸੋ ਕਹਿਣ ਦਾ ਭਾਵੇਂ ਹੈ ਕਿ ਜਿਹੜੀ ਡਿਲੇ ਹੋਈ ਇਹ ਵੀ ਉਸ ਸਰਕਮਸਟੈਂਸਿਸ ਨੂੰ ਕਹਿ ਸਕਦੇ ਹੋ ਤੁਸੀਂ ਹਾਲਾਤ ਨੂੰ ਸਾਹਮਣਾ ਕਰਦੀ ਦਿੰਦੀ ਹੈ ਕਿ ਇਹਦੇ ਵਿੱਚ ਕੁਝ ਨਾ ਕੁਝ ਕਪਲਾ ਬਚਾ ਹੈ ਸੋ ਇਹ ਡਾਊਟਫੁਲ ਹੈ ਡਾਊਟਫੁਲ ਹੈ ਮਤਲਬ ਇਹਦੇ ਚ ਪ੍ਰੋਸੀਕਿਊਸ਼ਨ ਦੀ ਸਟੋਰੀ ਥੋੜੀ ਸਟਰੋਂਗ ਲੱਗ ਰਹੀ ਹੈ ਤੇ ਜਿਵੇਂ ਹੁਣ ਉਹਨਾਂ ਤੇ ਕੇਸ ਦਰਜ ਹੋ ਚੁੱਕਿਆ ਹੈ ਕਾਫੀ ਪਰਿਵਾਰਕ ਮੈਂਬਰਾਂ ਤੇ ਹੋਇਆ ਹੈ ਤੇ ਹੁਣ ਅੱਗੇ ਦੇ ਕੀ ਕੰਡੀਸ਼ਨ ਹੈ ਕਿ ਹੁਣ ਉਹ ਬਾਰੀ-ਬਾਰ ਜਿਵੇਂ ਇਹ ਵੀ ਗੱਲਾਂ ਕਈ ਵਾਰ ਕਾਫੀ ਕੇਸਾਂ ਦੇ ਵਿੱਚ ਸਾਹਮਣੇ ਹੁੰਦੀਆਂ ਨੇ ਕਿ ਬਾਰੋ-ਬਾਰ ਜ਼ਮਾਨਤ ਲੈ ਲਈ ਹੁਣਾਣੀ ਕੇਸ ਦੇ ਵਿੱਚ ਕਿ ਇਸ ਤਰ੍ਹਾਂ ਦਾ ਵੀ ਕੁਝ ਹੋ ਸਕਦਾ ਹੈ ਜャਬ ਜਿਹੜੇ ਧਰਾਵਾਂ ਲੱਗੀਆਂ ਨੇ ਉਹਦੇ ਤਹਿਤ ਕੀ ਅੱਗੇ ਕਾਰਵਾਈ ਹੈ ਮੈਂ ਕੇਸ ਨਹੀਂ ਪੜਿਆ ਮੈਂ ਐਗਜ਼ੈਕਟਲੀ ਕੁਝ ਨਹੀਂ ਦੱਸ ਸਕਦਾ ਪਰ ਮੈਂ ਇਹਦੇ ਵਰਗੇ ਕੇਸ ਦੀ ਇਹ ਹਾਲਾਤ ਦੱਸਦਾ ਤਾਂ ਮੇਰੇ ਕੋਲ ਬੜੇ ਸਾਲ ਪਹਿਲਾਂ ਇੱਕ ਕੇਸ ਆਇਆ ਸੀ ਜਿਹਦੇ ਵਿੱਚ ਮੈਂ ਦੋਸ਼ੀ ਪਰਿਵਾਰ ਵੱਲੋਂ ਸੀ ਅੱਛਾ ਉਹਦੇ ਵਿੱਚ ਸੱਸ ਸਹੁਰਾ ਜੇੜ ਜਠਾਣੀ ਸਤਾਰ ਬੰਦੇ ਸੀ ਹਾਂਜੀ ਪਰ ਮੈਂ ਸਭ ਤੋਂ ਪਹਿਲੀ ਜਿਹੜੀ ਜਮਾਨਤ ਲਈ ਸੀ ਉਹ ਸਹੁਰੇ ਦੀ ਲਈ ਸੀ ਅੱਛਾ ਔਰ ਮੈਂ ਹਲਾਤਾ ਜੀ ਦੱਸਿਆ ਕਿ ਸਹੁਰੇ ਇਹਦਾ ਬੇਸਿਕ ਕੰਮ ਕੀ ਕਰਦੇ ਤੁਸੀਂ ਕਰਦੇ ਮਰਦੋਂ ਤੇ ਤੁਹਾਡੀ ਵਾਈਫ ਹੈ ਦੋ ਜਣੇ ਹੋ ਜਾਂ ਤੁਹਾਡੀ ਮੰਮੀਆਂ ਘਰ ਚ ਕਰੋਬਾਰ ਕੌਣ ਨਿਕਲਦਾ ਤੁਹਾਡੇ ਡੈਡੀ ਕੰਮ ਤੇ ਜਾਂਦੇ ਹੋ ਉਹਨਾਂ ਕੀ ਪੱਕੀ ਗੱਲ ਹਾਂਜੀ ਸੋ ਕੋਰਟ ਨੂੰ ਮੈਂ ਸੈਟੀਸਫਾਈ ਕੀਤਾ ਕਿ ਯਾਨੀ ਕਿ ਲੜਕੀ ਦਾ ਸਹੁਰਾ ਉਹ ਤੁਸੀਂ ਇਹ ਵਿਚਾਰਾ 7 ਵਜੇ ਦੁਕਾਨ ਤੇ ਚਲਾ ਜਾਂਦਾ ਰਾਤ ਨੂੰ 10 ਵਜੇ ਆਉਂਦਾ ਉਹਦੀ ਇੰਟਰਫੀਰੈਂਸ ਆਪਣੇ ਖਰਚ ਨਿਲ ਬਰਾਬਰ ਹੈ ਪਰ ਫਿਰ ਵੀ ਜੇ ਕੋਈ ਐਵੀਡੈਂਸ ਸਾਹਮਣੇ ਆਉਂਦੀ ਹੈ ਤੇ ਹੋਏਗਾ ਮਾਂ ਤਾਂ ਪਹਿਲਾਂ ਉਸ ਸੋਹਣੇ ਨੂੰ ਜਮਾਨਤ ਬੁਝਾਵੇ ਅੱਛਾ ਫਿਰ ਮੈਂ ਕਹਿੰਦਾ ਹਾਲਾਤ ਕੀ ਨੇ ਹਾਂਜੀ ਹੁਣ ਇਸ ਪਰਿਵਾਰ ਨੇ ਉੱਥੇ ਕੀ ਆਪਣੇ ਹਾਲਾਤ ਤੇ ਕੀ ਬਿਆਨ ਦਿੱਤੇ ਨੇ ਕਿਹਦਾ ਰੋਲ ਕਿਦਾਂ ਦਾ ਐਟਰੀਬਿਊਟ ਕੀਤਾ ਹੈ ਕਿੱਦਾਂ ਦੇ ਇਲਜ਼ਾਮ ਲਗਾਏ ਨੇ ਕੀ ਮਤਲਬ ਪ੍ਰੈਕਟੀਕਲਿਟੀ ਤੇ ਸਰਕਮਸਟੈਂਸਿਸ ਕੀ ਸੀ ਇਹ ਚੀਜ਼ਾਂ ਬਹੁਤ ਮੈਟਰ ਕਰਨਗੀਆਂ ਔਰ ਮੈਂ ਫਿਰ ਉਸ ਪਰ ਬਾਰਨ ਉਸਲਾ ਦੇਣਾ ਚਾਹੁੰਦਾ ਕਿ ਬੜੇ ਕਿਸੇ ਸਿਆਣੇ ਵਿਅਕਤੀ ਨਾਲ ਡਿਸਕਸ ਕਰਕੇ ਇਸ ਕੇਸ ਨੂੰ ਤਿਆਰ ਕਰਨਾ ਲਾ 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 ਕਰਨਾ ਔਰ ਜਿਹੜੀ ਵੀ ਸਟੇਟਮੈਂਟ ਦੇਣੀ ਹੈ ਬਿਲਕੁਲ ਐਕੂਰੇਟ ਕਿਉਂਕਿ ਜਦੋਂ ਤੁਸੀਂ ਬਹੁਤ ਜ਼ਿਆਦਾ ਸਟੇਟਮੈਂਟਸ ਵੀ ਦਿੰਦੇ ਹੋ ਕ੍ਰਿਮੀਨਲ ਵਿੱਚ ਵੱਡੀਆਂ ਸਟੇਟਮੈਂਟਸ ਦੇਣੀਆਂ ਵੀ ਨੁਕਸਾਨ ਦਾ ਕਰਨਾ ਮਤਲਬ ਯਾਨੀ ਤੁਹਾਨੂੰ ਕੇਸ ਪ੍ਰੂਫ ਵੀ ਕਰਨਾ ਜਿੰਨੀ ਟੂ ਦੀ ਪੁਆਇੰਟ ਸਟੇਟਮੈਂਟ ਦਿੱਤੀ ਹੋएगी ਉਹਦੇ ਵਿੱਚੋਂ ਕੇਸ ਪ੍ਰੂਫ ਹੁੰਦਾ ਦੇਖੋ ਡੈਥ ਤੇ ਹੋਈ ਹੈ ਹੁਣ ਮੈਂ ਇੱਕ ਮਰਡਰ ਕੇਸ ਦੀ ਗੱਲ ਕਰਦਾ ਇੱਕ ਘਰ ਚ ਤਿੰਨ ਮਰਡਰ ਹੁੰਦੇ ਆ ਹਾਂਜੀ ਸੱਤ ਬੰਦਿਆਂ ਤੇ ਉਹ ਜੁਰਮ ਪੈਂਦਾ ਜਿੱਦੇ ਚੋਂ ਚਾਰ ਅਰੈਸਟ ਹੁੰਦੇ ਆ ਔਰ ਉਸ ਤੋਂ ਬਾਅਦ 6.5 ਸਾਲ ਜਮਾਨਤ ਨਹੀਂ ਮਿਲਦੀ ਬੰਦੇ ਨੂੰ 6.5 ਸਾਲ ਤੋਂ ਬਾਅਦ ਜਦੋਂ ਬਾਹਰ ਹੁੰਦੇ ਨੇ ਕੇਸ ਦੀ ਪਿਆਰਵਾਈ ਕਰਦੇ ਆ ਤੇ ਉਹ ਬੰਦੇ ਮੇਰੇ ਜਿਹੜੇ ਅਕਿਊਜ਼ ਨੇ ਦੋਸ਼ੀ ਜਿਨ੍ਹਾਂ ਨੂੰ ਕਿਹਾ ਗਿਆ ਸੀ ਉਹ ਬਾਝਿਤ ਬਰੀ ਹੁੰਦੇ ਆ ਕਿਉਂਕਿ ਅਸੀਂ ਪ੍ਰੋਸੀਕਿਊਸ਼ਨ ਸਟੋਰੀ 'ਚ ਸਾਬਤ ਕਰਤਾ ਕਿ ਜਿਸ ਰਾਤ ਉਥੇ ਕਤਲ ਹੋਇਆ ਨਾ ਬਾਹਰੋਂ ਕੋਈ ਅੰਦਰ ਗਿਆ ਤੇ ਨਾ ਅੰਦਰੋਂ ਕੋਈ ਬਾਹਰ ਆਇਆ ਔਰ ਜਿੰਨੇ ਵਜੇ ਬਾਹਰ ਆਇਆ ਉਸ ਵੇਲੇ ਜਿਹੜੇ ਬਲੱਡ ਦੇ ਨਿਸ਼ਾਨ ਜ਼ਮੀਨ ਤੇ ਪਏ ਸੀ ਹੁਣ ਦੇਖੋ ਨਾ ਇੱਥੇ ਬੋਡੀ ਪਈ ਹੈ ਹਾਂਜੀ ਥੱਲੇ ਜ਼ਮੀਨ ਤੇ ਬਲਡ ਵਿਸ਼ਾ ਹੈ ਤੁਸੀਂ ਚੁੱਕਣ ਨੂੰ ਤੁਸੀਂ ਆਪਾਂ ਚਾਰ ਜਣੇ ਚੁੱਕਣ ਗਏ ਆ ਤੇ ਸਾਡੇ ਪੈਰਾਂ ਦੇ ਨਿਸ਼ਾਨ ਬਾਹਰ ਤੱਕ ਤੇ ਜਾਣਗੇ ਈਵਨ ਉਹ ਨਿਸ਼ਾਨ ਵੀ ਨਹੀਂ ਸੀ ਆ ਗਏ ਠੀਕ ਹੈ ਬਿਉਂਡ ਰੀਜ਼ਨੇਬਲ ਡਾਊਟ ਆਊਟ ਔਰ ਬਹੁਤ ਵਧੀਆ ਜਿਵੇਂ ਗੱਲ ਕਰਾਂ ਤੇ ਸਾਬਤ ਨਹੀਂ ਸੀ ਹੁੰਦਾ ਤੇ ਇਸ ਬੰਦੇ ਬਾਇਜ਼ਤ ਭਰੀ ਕੋਏ ਮੇਰੇ ਅੱਗੇ ਤੇ ਇਸ ਤਰ੍ਹਾਂ ਦੇ ਕੇਸ ਦੇ ਵਿੱਚ ਅਕਸਰ ਕੀ ਹੁੰਦਾ ਹੈ ਕਿ ਪਹਿਲਾਂ ਜਮਾਨਤ ਮਿਲਦੀ ਹੈਗਾ ਉਹ ਦੋਸ਼ੀਆਂ ਤੇ ਕਿਉਂਕਿ ਹਰ ਸਮੇਂ ਹਰ ਇੱਕ ਕੇਸ ਸਮੇਂ ਪੰਜਾਬ ਦਾ ਜੋ ਰਹਿਣ ਵਾਲਾ ਵਸਿੰਦਾ ਹੈ ਉਹ ਇਹੀ ਚਾਹੁੰਦਾ ਹੈ ਕਿ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਹੋਵੇ ਉਹਨਾਂ ਤੇ ਸਖਤ ਤੋਂ ਸਖਤ ਸਜ਼ਾ ਮਿਲੇ ਤੇ ਕੀ ਲੱਗਦਾ ਹੈ ਕਿ ਇਸ ਮਾਮਲੇ ਦੇ ਵਿੱਚ ਉਹ ਪਹਿਲਾਂ ਜਮਾਨਤ ਨਹੀਂ ਲੈ ਪਾਉਣਗੇ ਜਦੋਂ ਤੱਕ ਕੇਸ ਦਾ ਟਰਾਇਲ ਸ਼ੁਰੂ ਨਹੀਂ ਹੁੰਦਾ ਜਾਂ ਫਿਰ ਘਾਤ ਹੋ ਜਾਂਦੀ ਹੈ ਜੇ ਤੇ ਮੌਕੇ ਤੇ ਫੜੇ ਗਏ ਹੋਏ ਫਿਰ ਤਾਂ ਡੈਫੀਨੇਟਲੀ ਜਦ ਤੱਕ 메인 ਗਵਾਹ ਨਹੀਂ ਭੁਗਤਦੇ ਠੀਕ ਜੀ ਜਿਵੇਂ ਲੜਕੀ ਦੀ ਮਾਂ ਆ ਪਿਓ ਆ ਭਰਾ ਜਿਹਦਾ ਵੀ ਜਿਹਨੂੰ ਉਹਨਾਂ ਨੇ ਮੁੱਖ ਕੰਪਲੇਨੈਂਟ ਰੱਖਿਆ ਹੋਊਗਾ ਠੀਕ ਹੈ ਉਹ ਜਿਹੜੇ ਪਰਿਵਾਰਿਕ ਗਵਾਹ ਨਹੀਂ ਭੁਗਤਦੇ ਤਦ ਤੱਕ ਤੇ ਇਹਦੀ ਚ ਜ਼ਮਾਨਤ ਮਿਲਨੀ ਔਖੀ ਹੈ ਠੀਕ ਹੈ ਜੀ ਜੇ ਉਹ ਫਰਾਰ ਹੋ ਗਏ ਹੋਏ ਆਪਣੇ ਘਰਾਂ ਚੋਂ ਧੁਰਧੁਰ ਲੁਕ ਗਏ ਹੋਏ ਤੇ ਫਿਰ ਜਿਵੇਂ ਉਹਦੀ ਫਾਦਰ ਵਾਲੀ ਐਗਜ਼ਾਮਪਲ ਦਿੱਤੀ ਹੈ ਕਿਹਦਾ ਰੋਲ ਤੇ ਕਿਹਦੀ ਐਟਰੀਬਿਊਸ਼ਨ ਘੱਟ ਹੈ ਕਿਉਂਕਿ ਉਹਨ ਬਰਤ ਚ ਕੀ ਲਿਖਾਇਆ ਹਾਂਜੀ ਠੀਕ ਹੈ ਜੀ ਉਸ ਅਬਾਰਤ ਮੁਤਾਬਕ ਉਹ ਗੱਲਾਂ ਚੱਲਣੀਆਂ ਹੁੰਦੇ ਕੋਰਟ 'ਚ ਸੀ ਉਹਨਾਂ ਕਾਗਜ਼ਾਂ ਤੇ ਬਹਿਸ ਕਰਨੀ ਹੈ ਬੈਕਐਂਡ ਤੇ ਅਸਲੀਅਤ ਕੀ ਸੀ ਜਾਂ ਹਾਲਾਤ ਕੀ ਸੀ ਜੋ ਕਾਗਜ਼ 'ਤੇ ਲਿਖ ਕੇ ਨਹੀਂ ਆਇਆ ਜਾਂ ਸਰਬ ਦੇ ਅੱਗੇ ਨਹੀਂ ਪੇਸ਼ ਕਰ ਸਕਦੇ ਉਹ ਜਿਹੜਾ ਪੇਸ਼ ਕਰਨਾ ਹੈ ਏਵਿਡੈਂਸ ਪੇਸ਼ ਕਰਨਾ ਹੈ ਸੀ ਤਾਂ ਲੋਅਰ ਕੋਰਟ ਤੇ ਜਮਾਨਤ ਨਹੀਂ ਦੇਵੇਗੀ ਇਹ ਵੀ ਸ਼ੋਰ ਨਾ ਮੈਂ ਸੈਸ਼ਨ ਜੱਜ ਸਾਹਿਬ ਤੇ ਜਮਾਨਤ ਨਹੀਂ ਹੋਣੀ ਇਹ ਮਾਮਲਾ ਹਾਈ ਕੋਰਟ ਆਏਗਾ ਹੀ ਆਏਗਾ ਠੀਕ ਹੈ ਔਰ ਜਦੋਂ ਆ ਹਾਈ ਕੋਰਟ ਆਏਗਾ ਹਾਈ ਕੋਰਟ 'ਚ ਵੀ ਘਰ ਦੀ ਮੰਨ ਲਓ ਮਜਬੂਰੀ ਹੈ ਮੰਨ ਲਓ ਉਹਦੀ ਭਾਬੀ ਦਾ ਜਨਮਾਨ ਦਾ ਛੋਟਾ ਬੱਚਾ ਹੈ। ਖੁਸਰਦਾ ਕਿ ਜੇ ਉਹਦਾ ਰੋਲ ਇੰਨਾ ਵੱਡਾ ਨਾ ਹੋਵੇ ਤਾਂ ਉਸ ਛੋਟੇ ਬੱਚੇ ਕਰਕੇ ਸਕੂਲ ਕੋਇੰਗ ਕਰਕੇ ਜਾਂ ਕੋਈ ਘਰ ਚ ਬਿਮਾਰ ਕਰਕੇ ਕੋਈ ਜ਼ਮਾਨਤ ਕਿਸੇ ਇੱਕ ਨੂੰ ਕੇਅਰ ਟੇਕਿੰਗ ਦੇ ਤੌਰ ਤੇ ਮਿਲ ਜੇ। ਬਟ ਲੱਗਦਾ ਨਹੀਂ ਮੈਨੂੰ ਇਹੋ ਜਿਹੇ ਕੇਸਾਂ ਚ ਜਨਰਲੀ ਅ ਇੱਡੇ ਵੱਡੇ ਸਾਈਜ਼ ਦੇ ਯੁੱਗ ਚ ਆ ਕੇ ਅੱਜ ਵੀ ਅਗਰੇ ਅਜਿਹੀ ਸ਼ਰਮਨਾਖਰਤ ਤਾਂ ਹੁੰਦੀਆਂ ਨੇ। ਦੇਖੋ ਇਹਨਾਂ ਕੇਸ ਤੁਹਾਨੂੰ ਨਹੀਂ ਸੀ ਲੜਕੀ ਪਸੰਦ ਆਉਂਦੀ ਫਿਰ ਕੋਈ ਨਾਰਾਜ਼ਗੀ ਸੀ। ਹਰੀ ਹੋਏ ਵੀ 5 ਮਹੀਨੇ ਹੀ ਸੀ 5 ਮਹੀਨੇ ਪਰਿਵਾਰ ਨੂੰ ਬਿਠਾਓ ਜਾਂ ਉਹਨੂੰ ਕੋ ਬੈਠਾ ਤੋ ਇਹ ਗੱਲਾਂ ਸੁਧਾਰ ਕਰ ਆਪਣੀਆਂ ਕੋਈ ਪਰੇਸ਼ਾਨੀ ਸੀ ਜਾਂ ਕੋਈ ਪਰੇਸ਼ਾਨੀ ਸੀ ਜਾਂ ਮੰਨ ਲਓ ਇਹ ਇਹੀ ਕਹਿੰਦੇ ਸੀ ਵੀ ਕੁੜੀ ਸੁਣਕੀ ਐ ਪਰ ਮੈਂ ਕੁਝ ਵੀ ਕਹਿੰਦੇ ਤੇ ਮਹਾਪਿਓ ਨਾਲ ਗੱਲ ਕਰਦੇ ਆ ਉਹਦਾ ਕੋਈ ਤਰਕ-ਵਿਤਰ ਕਰਦੇ ਕੋਈ ਥਾਣੇ ਕਚਹਿਰੀ ਵਕੀਲ ਦਾ ਹਸਾਰ ਨਹੀਂ ਲੈਂਦੇ ਕੋਈ ਮੀਡੀਏਸ਼ਨ ਕਰਾਉਂਦੇ ਕੋਈ ਕਾਉਂਸਲਿੰਗ ਕਰਾਉਂਦੇ ਪਰ ਉਹਦਾ ਮਤਲਬ ਇਹ ਨਹੀਂ ਸੀ ਕਿ ਇਹੋ ਜਿਹੇ ਹਾਲਾਤ ਪੈਦਾ ਕਰਦੇ ਨੇ ਕਿ ਉਹ ਲੜਕੀ ਜਾਂ ਪੀਲੇ ਤੇ ਇਹਨੂੰ ਪਹਿਰਤਾ ਕਿਉਂ ਇਹ ਦੇਖੋ ਕੇਸ ਸਾਹਮਣੇ ਆਏਗਾ ਤੇ ਤਾਂ ਐਗਜ਼ੈਕਟਲੀ ਮੈਂ ਦੱਸ ਸਕਦਾ ਡੇਟ ਲੀਟਰ ਦੇ ਕਰੀਬ ਦੱਸਿਆ ਜਾ ਰਿਹਾ ਹੈ ਬੋਤਲ ਬੋਤਲ ਫਰੂਟ ਬਾਰ ਨਿਕਲਿਆ ਉਹ ਤੇ ਜੋ ਉਹਨੇ ਪੀਤਾ ਬਾਡੀ ਦੇ ਅੰਦਰ ਆਲਰੇਡੀ ਫਰੂਟ ਵੀ ਜਾਂ ਦਿੱਤਾ ਜਾਂ ਪੀਤਾ ਉਹ ਜੋ ਬਾਡੀ ਦੇ ਉੱਤੇ ਜਿੰਨਾ ਫਰੂਟ ਸੀ ਜਦੋਂ ਉਹਨਾਂ ਨੇ ਐਕਸਟ੍ਰੈਕਟ ਕਰਨਾ ਹੁਣ ਉਹਦੀ ਵੀ ਫੋਰੈਂਸਿਕ ਲੈਬ ਜਾਏਗਾ ਵੀ ਉਹ ਕਿਹੜੀ ਕਿਸਮ ਦਾ ਜ਼ਹਿਰ ਜਾਂ ਕਿਹੜੇ ਕਿਸਮ ਦਾ ਕੈਮੀਕਲ ਫਿਰ ਹਾਂ ਉਹ ਪਰਚੇਜ਼ ਕਿੱਥੋਂ ਹੋਇਆ ਕਿਹੜੀ ਬੋਟਲ ਸੀ ਉਹ ਨਿਸ਼ਾਨੀ ਜੋ ਬੋਟਲ ਇਹਨਾਂ ਨੇ ਤੋੜਦੀ ਹੋਈ ਤੇ 721 ਜਿਹੜੀ ਪੁਰਾਣੇ ਜ਼ਮਾਨੇ ਚ ਹੁੰਦੀ ਸੀ ਉਹ ਕਿਉਂਕਿ ਸਬੂਤ ਮਟਾਉਣ ਦੀ ਕਿਤੇ ਵੀ ਕੋਈ ਕਿਥੋਂ ਲੈ ਕੇ ਆ ਸਕਦੀ ਹੈ ਉਹ ਤਾਂ ਬੜੀ ਘਰ ਦੇ ਵਿੱਚ ਰਹਿਣ ਵਾਲੀ ਹੈ ਮੈਂ ਕੀ ਕਹਣਾ ਜਦੋਂ ਕਿਸੇ ਦੇ ਸਿਰ ਤੇ ਮੌਤ ਸਵਾਰ ਹੋ ਜਾਂਦੀ ਹੈ ਉਹ ਕੁਝ ਵੀ ਕਰ ਸਕਦਾ ਪਰ ਪੁਰਾਣੀ ਸੀ ਧਾਰਾ 201 ਹੁਣ ਬਣ ਗਈ ਹੈ 238 ਕੌਜ਼ਿੰਗ ডিসਪੀਅਰੈਂਸ ਆਫ ਐਵਿਡੈਂਸ ਆਫ ਆਫੈਂਸ অর ギਵਿੰਗ ਫਾਲਸ ਇਨਫੋਰਮੇਸ਼ਨ ਟੂ ਦੀ ਸਕਰੀਨ ਆਫੈਂਡਰ ਜੇ ਉਹਦੇ ਪਰਿਵਾਰ ਨੇ ਜਿਹੜਾ ਦੋਸ਼ੀ ਪਰਿਵਾਰ ਹੈ ਜੇ ਉਹਨਾਂ ਨੇ ਉੱਥੋਂ ਕੋਈ ਸਬੂਤ ਮਟਾਉਂਦੇ ਹੋਏ ਤੇ ਧਾਰਾ 201 ਪੁਰਾਣੀ ਦੇ ਨਵੀਂ 238 ਦੇ ਤਹਿਤ ਉਹਨਾਂ ਨੂੰ ਵੀ ਪਨਿਸ਼ਮੈਂਟ ਮੇ ਕੋਈ ਵੀ ਸਬੂਤ ਹੋ ਜਾਵੇ ਤੇ ਉਹਦੇ ਕੱਪੜੇ ਜਾਂ ਬੈੱਡ ਸ਼ੀਟ ਉੱਥੋਂ ਚੁੱਕੀ ਆ ਜੋ ਕਰਾਇਮ ਨਾਲ ਰਿਲੇਟਡ ਹੈ ਕਰਾਇਮ ਸੀਨ ਤੋਂ ਕੋਈ ਕਰਾਇਮ ਸੀਨ ਨਾਲ ਜੋ ਰਿਲੇਟਡ ਹੈ ਉਹਦੇ ہاں ਪਰਸਨ ਕੱਪੜੇ ਪਏ ਸੀ ਕੋਈ ਪਰਸਨ ਗਿਆਣਾ ਪਿਆ ਸੀ ਉਹਦਾ ਮਤਲਬ ਨਹੀਂ ਪਰ ਕਰਾਇਮ ਸੀਨ ਨਾਲ ਜੋ ਰਿਲੇਟਡ ਹੈ ਜੇ ਕਿਤੇ ਉਹਨੂੰ ਖਤਮ ਕੀਤਾ ਤੇ ਧਾਰਾ 238 ਬੀ ਐਨਐਸ ਦੇ ਤਹਿਤ ਉਹਨਾਂ ਨੂੰ ਸਜ਼ਾ ਤਨਫਰ ਸਰ ਕੀ ਦੋਸਤ ਮੈਂ ਗੱਲ ਕੀਤੀ ਧਿਆਨ ਦਿੱਤਾ ਮੈਂ ਕਿਹਾ ਜੇ 238 ਪ੍ਰੂਵ ਹੁੰਦੀ ਹੈ ਹਾਂਜੀ ਤਾਂ ਸਜ਼ਾ ਕਨਫਰਮ ਹੈ ਹਾਂਜੀ ਫਿਰ ਨਹੀਂ ਬੱਸ ਸਕਦੇ ਠੀਕ ਹੈ ਹਾਂ ਫਿਰ ਸਰ ਕੀ 295 ਵੀ ਲੱਗਦੀ ਹੈ 295 ਕਿਉਂਕਿ ਉਹਦੀਆਂ ਧਾਰਮਿਕ ਭਾਵਨਾਵਾਂ ਨੂੰ ਜਿਹੜੀ ਦੱਸੀ ਜਾ ਰਹੀ ਹੈ ਥੇਹ ਪਹੁੰਚਾਈ ਗਈ ਹੈ ਦੇਖੋ ਲੱਗਦੀ ਤਾਂ ਜ਼ਰੂਰ ਹੈ ਪ੍ਰੂਵ ਕਿਦਾਂ ਕੀਤਾ ਜਾਏਗਾ ਇਹ 295 295 ਇਹ ਜਿਹੜੀ ਹੁਣ ਨਵੀਂ ਬਣ ਕੇ ਆ 298 ਤੇ 299 ਬਣ ਚੁੱਕੀ ਹੈ ਠੀਕ ਹੈ ਸੋ ਡੈਫੀਨੇਟਲੀ ਜੋ ਉਹਦੀ ਸਟੇਟਮੈਂਟ ਹੈ ਉਹਦੇ ਮੁਤਾਬਕ 295 20 ਬਣਦੀ ਹੈ ਜਾਂ 298 ਜਿਹੜੀ ਨਵੀਂ ਧਾਰਾ ਬਣ ਚੁੱਕੀ ਹੈ ਉਹ ਬਣਦੀ ਹੈ ਉਹਦੀ ਪਿਨਿਸ਼ਮੈਂਟ ਨਾਲ ਐਡ ਹੋਏਗੀ 406 ਐਡ ਹੋਏਗੀ ਜੋ ਦੇ ਸਮਾਨ ਪਿਆ ਕੁੜੀ ਦਾ ਜਾਂ ਅਨੁਵਰਤਨ ਤੋਂ ਮਨਾ ਕੀਤਾ ਜਾ ਰਿਹਾ ਹੋਵੇਗਾ ਤੇ 498 ਏ ਜਿਹੜੀ ਪੁਰਾਣੀ ਹੁੰਦੀ ਸੀ ਉਹਦੀ ਜਿਹੜੀ ਨਵੀਂ ਧਾਰਾ ਬਣ ਚੁੱਕੀ ਹੈ ਜਿਹਨੂੰ ਕਹਿੰਦੇ ਮੈਂਟਲ क्रੂਅਲਟੀ ਕਰਨਾ ਜੇ ਉਹਦੇ ਕੋਈ ਅਪੱਤੀਜਨਕ ਸ਼ਬਦਾਂ ਦਾ ਇਸਤੇਮਾਲ ਹੋਇਆ ਤੇ ਡਿਫੇਮੇਸ਼ਨ ਜਾਂ ਇਨਡਿਸੈਂਟ ਰਿਪਰੈਜੈਂਟੇਸ਼ਨ ਆਫ ਊਮਨ ਜਿਉਂ ਕੋ ਗਾਲ ਬੰਦਾ ਕੀਤਾ ਗਿਆ ਉਹਦੇ ਸਟੇਟਮੈਂਟ ਚ ਉਹਨਾਂ ਨੇ ਜੋ ਲਿਖਾਇਆ ਹੋਏਗਾ ਉਹਦੇ ਮੁਤਾਬਕ ਜੋ ਜੋ ਧਾਰਾ ਪੜ੍ਹਦੀ ਹੈ ਉਹ ਡੈਫੀਨੇਟਲੀ ਉਹਦੇ ਚ ਜਿਹੜੇ ਉਹ ਅਕਿਊਜ਼ ਦੇ ਬੁੱਕ ਕਿਤੇ ਜਾਣਗੇ ਔਰ ਜਿਹਦਾ ਕਿੰਨਾ ਕਸੂਰ ਹੈ ਉਹਦੇ ਮੁਤਾਬਕ ਉਹਨੂੰ ਪਨਿਸ਼ਮੈਂਟ ਮਿਲੇਗੀ ਜਾਂ ਜਮਾਨਤ ਮਿਲੇਗੀ ਜਾਂ ਬਰੀ ਕਿਤੇ ਜਾਣਗੇ ਕਿਉਂਕਿ ਸੁਪਰੀਮ ਕੋਰਟ ਐਸੋਲੀ ਬੜੀ ਸਪੈਸੀਫਿਕ ਚਾਹੇ ਉਹ ਡੌਰੀ ਡੈਥ ਹੈ ਚਾਹੇ ਉਹ 406 498 ਹੈ ਚਾਹੇ ਮੈਟ੍ਰਿਮੋਨੀਅਲ ਡਿਸਪਿਊਟ ਦੀ ਕੋਈ ਵੀ ਚੀਜ਼ ਹੈ ਉਹ ਕਹਿੰਦੀ ਵੀ ਜਦ ਤੱਕ ਕੋਈ ਸਪੈਸਿਫਿਕ ਅਲੀਗੇਸ਼ਨ ਨਹੀਂ ਤਦ ਤੱਕ ਤੁਸੀਂ ਉਹਦੇ ਖਿਲਾਫ ਪਰਚਾ ਦਰਜ ਨਹੀਂ ਕਰ ਸਕਦੇ ਠੀਕ ਹੈ ਇਹ ਨਹੀਂ ਕਿ ਮੰਨ ਲਓ ਕੁੜੀ ਵਾਲਿਆਂ ਨੇ ਸਾਰੇ ਟੱਬਰ ਦਾ ਨਾਲ ਖਾਤਾ ਸਾਰਿਆਂ ਨੂੰ ਫਾਇਲਾ ਦੋਗੇ ਵੀ ਜਿੰਨਾ ਦਾ ਰੋਲ ਹੈ ਜਿੰਨਾਂ ਦਾ ਐਕਟਿਵ ਰੋਲ ਹੈ ਐਕਟਿਵ ਰੋਲ ਹੈ ਐਕਟਿਵ ਰੋਲ ਹੈ ਉਹਨਾਂ ਦੇ ਖਿਲਾਫ ਸੁਪਰੀਮ ਕੋਰਟ ਦੇ ਜੱਜਮੈਂਟ ਉੱਤੇ ਬੇਸ ਤੇ ਅਸੀਂ ਬੁੜੀਆਂ ਜਵਾਨਾਂ ਤੋਂ ਕਰਾਉਂਦੇ ਨੇ بڑے ਪਰਚੇ ਦਰਜ ਕਰਾਉਂਦੇ ਹੁਣੇ ਮੈਂ ਇੱਕ ਖਰਚਾ ਕਾਰਜ ਕਰਾ ਕੇ ਹਟਿਆ ਇੰਗਲੈਂਡ ਦਾ ਪਰਿਵਾਰ ਸੀ ਨਾਂ ਨਹੀਂ ਮੈਂ ਲੈਣਾ ਠੀਕ ਹੈ ਇੰਡੀਆ ਇੰਗਲੈਂਡ ਰਹਿੰਦੀ ਸੀ ਲੜਕੀ ਵਿਆਹ ਕਰਾ ਕੇ ਉੱਥੇ ਚਲ ਗਈ ਸੀ ਬੜੇ ਮਤਲਬ ਨਾਰਮਲ ਪਰਿਵਾਰ ਚੋਂ ਲੜਕੀ ਸੀ ਇੰਗਲੈਂਡ ਚਲ ਗਈ ਇੰਗਲੈਂਡ ਵਿੱਚ ਉਹਨਾਂ ਦਾ ਕਿੱਲੇ ਚ ਘਰ ਹੈ ਅੱਛਾ ਜੀ ਯੂਨਾਈਟਿਡ ਕਿੰਗਡਮ ਚ ਤਾਂ ਮੈਂ ਉਹ ਸ਼ਹਿਰ ਦਾ ਨਾਂ ਨਹੀਂ ਲੈਣਾ ਕਿੱਲੇ ਚ ਘਰ ਹੈ ਵੱਡੀਆਂ ਗੱਡੀਆਂ ਉਹਨਾਂ ਦੇ ਘਰ ਠੀਕ ਠਾਕ ਆਮਦਨ ਦਾ ਜ਼ਰੀਆ ਅ ਔਰ ਉਹ ਲੜਕੀ ਉੱਥੇ ਰਹਿੰਦੀ ਹੈ ਰਹਿਣ ਤੋਂ ਬਾਅਦ ਆਪਣੇ ਮਾਪੇ ਨੂੰ ਮੈਸੇਜ ਕਰਦੀ ਆਪਣੇ ਸੱਸ ਬਾਰੇ ਵੀ ਚੁੰੇੜ ਆਈ ਸੀ ਸਹੁਰੇ ਬਾਰੇ ਲਿਖਦੀ ਬਾਂਦਰ ਆਇਆ ਸੀ ਜੀ ਦਿਓਰ ਬਾਰੇ ਲਿਖਦੀ ਹੈ ਦੁਰਾਣੀ ਬਾਰੇ ਲਿਖਲੀ ਹੈ ਕੁੱਤੀ ਆਈ ਸੀ ਇਦਾਂ ਦੇ ਨਾਮ ਲੈ ਕੇ ਕੰਜਰ ਕੁੱਤੇ ਨਾਮ ਲੈ ਕੇ ਉਹਨਾਂ ਦੇ ਖਿਲਾਫ ਮੈਸੇਜ ਕਰਦੀ ਸੀ ਪਰਵਾਨ ਨੂੰ ਮੈਸੇਜ ਫੜਦੇ ਹਾਂਜੀ ਫੜਨ ਤੋਂ ਬਾਅਦ ਉਹਨਾਂ ਨੇ ਓਬਜੈਕਸ਼ਨ ਜਾਈ ਤੇ ਪਿਓ ਨੇ ਗਾਲਾਂ ਕੱਢੀਆਂ ਮਤਲਬ ਕੁੜੀ ਦੇ ਪਿਓ ਨੇ ਕੁੜੀ ਨੂੰ ਗਾਲਾਂ ਕੱਢੀਆਂ ਕਿ ਵੀ ਗਲਤ ਕੀਤਾ ਯੇ ਕੀਤਾ ਉਹ ਕੀਤਾ ਅੱਛਾ ਕੁੜੀ ਦੇ ਪਿਓ ਨੇ ਮਤਲਬ ਇੱਥੋਂ ਇੰਡੀਆ ਤੋਂ ਇੰਡੀਆ ਤੋਂ ਗਾਲਾਂ ਕੱਢੀਆਂ ਬੇਇੱਜ਼ਤੀ ਕੀਤੀ ਜੇ ਕੋਈ ਫੋਨ ਲੈ ਲੋ ਸਭ ਕੁਝ ਕਰ ਲੋ ਪਰ ਫਿਰ ਵੀ ਪਰਿਵਾਰ ਨੇ ਉਹਨੂੰ ਸਭ ਕੁਝ ਦਿੱਤਾ ਕਿ ਚਲੋ 2000 ਮਹੀਨੇ ਬੀਤ ਗਏ ਗੱਲ ਮੁੱਕੀਏ ਕਦੀ ਲੜਾਈ ਐ ਜੀ ਦੇ ਦੋ ਉਹ ਫਿਰ ਉਹ ਕੁਝ ਸ਼ੁਰੂ ਕਰਤਾ ਅੱਛਾ ਫਿਰ ਉਹ ਲੜਕੀ ਨੇ ਆ ਕੇ ਇਨਸੀਡੈਂਟ ਸਾਰੇ ਬਾਹਰ ਹੋਏ ਇੱਥੇ ਆ ਕੇ ਕੰਪਲੇਂਟ ਦੇ ਦਿੱਤੀ ਫਿਰ ਮਤਲਬ ਦਰਜ ਕਰਾਤੀ ਕਿ ਦਿੱਲੀ ਕਰਾਤੀ ਕਿ ਇੱਥੇ ਕਰਾਤੀ ਉਹ ਐਫ ਆਈ ਆਰ ਦੇ ਵਿੱਚ ਅਸੀਂ ਰਿਪਰੈਜ਼ੈਂਟੇਸ਼ਨ ਦਿੱਤੀ ਮੈਂ ਮੁੰਡੇ ਵੱਲੋਂ ਆ ਮੈਂ ਕੁਦਰ ਜਦੋਂ ਇੰਗਲੈਂਡ ਸੀ ਜਦੋਂ ਪਰਿਵਾਰ ਮੈਨੂੰ ਮਿਲਿਆ ਮਿਲਣ ਤੋਂ ਬਾਅਦ ਹਸਾਬ ਦਾ ਪਤਾ ਲੱਗਦਾ ਹੈ ਵੀ ਵਾਕਈ ਪਰਿਵਾਰ ਕਿਦਾਂ ਦਾ ਹੈ ਅਸੀਂ ਇੱਥੇ ਉਹਨਾਂ ਦੀ ਪੇਰਵਾਹੀ ਕੀਤੀ ਉਹ ਪਰਚਾਇਲ ਖਰਜ ਹੋ ਗਿਆ ਅੱਛਾ ਇੱਕੋ ਲਾਈਨ ਵਿੱਚ ਲਿਖੀ ਹੈ ਕਿ ਜਿਹੜੇ ਵੀ ਇਨਸੀਡੈਂਸ ਰਿਪੋਰਟ ਕਰਦੀ ਹੈ ਇਹ ਇੰਡੀਆ 'ਚ ਹੋਏ ਨਹੀਂ ਜੇ ਇੰਗਲੈਂਡ ਵਰਗੇ ਸਖਤ ਕੰਟਰੀ 'ਚ ਇਹਨੂੰ ਉਹਨੇ ਇਹਦੇ ਸਵਰਾਂ ਨੇ ਜਫੀ ਪਾ ਲਈ ਸੀ ਉਸੇ ਵਾਰੀ ਵਾਰ ਮਨ ਡਾਇਲ ਕਰਦੀ ਸੋਹਰਾ ਜੀ ਸਾਰਾ ਡੱਬੜਾ ਕਰ ਦਿੰਦਾ ਸੀ ਉਹਨਾਂ ਨੂੰ ਤੇ ਪੂਰੀ ਕਿੱਲੇ ਦੀ ਮਾਲਕ ਬਣ ਜਾਣਾ ਸੀ ਇਹਨੇ ਉੱਥੇ ਤੇ ਜਦੋਂ ਉਸਲੇ ਉਹ ਇਨਸੀਡੈਂਟ ਹੋਇਆ ਇਹਨੇ ਉੱਥੇ ਕਿਹਨੂੰ ਰਿਪੋਰਟ ਕੀਤੀ ਠੀਕ ਹੈ ਜੀ ਫਿਰ ਉਸ ਤੋਂ ਬਾਅਦ ਇਹ ਇਨਸੀਡੈਂਸ ਬੀ ਸੀ ਡੀ ਕੋਈ ਇਨਸੀਡੈਂਸ ਦੇ ਵਿੱਚ ਇਹਨੇ ਕੋਈ ਰਿਪੋਰਟ ਨਹੀਂ ਕੀਤੀ ਔਰ ਅਗਲੀ ਗੱਲ ਦੱਸਾਂ ਉਹ ਕੁੜੀ ਜੇਲ੍ਹ ਜਾਣ ਵਾਲੀ ਤੇ ਅੱਛਾ ਜੀ ਉਹਨੇ ਆ ਕੇ ਜਲਦੀ ਤਰੀਕੇ ਨਾਲ ਪਾਸਪੋਰਟ ਬਣਾ ਲਿਆ ਅੱਛਾ ਜੀ ਔਰ ਉਹ ਪਾਸਪੋਰਟ ਜਿਹੜਾ ਬਣਿਆ ਉਹਦੇ ਵਿੱਚ ਉਹਨੇ ਆਪਣੇ ਨੂੰ ਕੁਆਰੀ ਸਾਬਤ ਕਰ ਲਿਆ ਅੱਛਾ ਜੀ ਪਿਛਲੇ 2 ਸਾਲ ਉਹ ਇੰਗਲੈਂਡ ਚ ਰਹੀ ਆ ਉਹਨੇ ਕਿਹਾ ਮੈਂ ਇੰਡੀਆ ਚ ਇੱਥੇ ਆ ਕੇ ਚੰਡੀਗੜ੍ਹ ਚ ਰਹੀ ਆ ਅੱਛਾ ਜੀ ਔਰ ਉਧਰ ਇੰਗਲੈਂਡ ਦਾ ਕੋਈ ਜ਼ਿਕਰ ਨਹੀਂ ਕੀਤਾ ਉਹਨੇ ਅੱਛਾ ਜੀ ਨਵਾਂ ਪੁਰਾਣਾ ਉਹ ਇੰਗਲੈਂਡ ਰਹਿ ਕੇ ਆਇਆ ਪੁਰਾਣਾ ਪਾਸਪੋਰਟ ਗਵਾਚਾ ਸੀ ਅੱਛਾ ਨਵਾਂ ਪਾਸਪੋਰਟ 15 ਦਿਨਾਂ ਵਿੱਚ ਕਿਰਤੋਂ ਬਣ ਗਿਆ ਫਿਰ ਉਸ ਤੋਂ ਬਾਅਦ ਉਹ ਉਸੇ ਪਾਸਪੋਰਟ ਤੇ ਟਰੈਵਲ ਵੀ ਕਰ ਗਈ ਅੱਛਾ ਜੀ ਸੋ ਜਿੱਥੇ ਵੀ ਪਾਸਪੋਰਟ ਬਣਾਈਏ ਉੱਥੇ ਪਿਛਲੇ 2 ਸਾਲ ਦਾ ਸਟੇ ਦਿਖਾਣਾ ਜ਼ਰੂਰੀ ਹੈ ਇਨ ਕੇਸ ਵਿੱਚ ਅੰਮ੍ਰਿਤਸਰ ਤੋਂ ਚੰਡੀਗੜ੍ਹ ਆਇਆ ਸੀ ਮੈਂ ਆਂਦਿਆ ਪਾਸਪੋਰਟ ਬਣਵਾਉਣਾ ਹੈ ਮੇਰਾ ਫਰਜ਼ ਕੀ ਹੈ ਕਿ ਮੈਂ ਇੱਥੇ ਦਾ ਐਡਰੈਸ ਭਰੂਗਾ ਮੌਜੂਦਾ ਪਤਾ ਇਹ ਪੁਰਾਣਾ ਪਤਾ ਉਹ ਉੱਥੋਂ ਦੀ ਪੁਲਿਸ ਵੈਰੀਫਿਕੇਸ਼ਨ ਹੋਊਗੀ ਹੁਣ ਜਿਹੜੇ ਜਿਹੜੇ ਬੰਦੇ ਨੇ ਉਹਦੀ ਗਵਾਹੀ ਭਰੀ ਹੈ ਉਹ ਵੀ ਠੋਕੇ ਪਾਸਪੋਰਟ ਅਥਾਰਟੀ ਨੂੰ ਚਿੱਠੀ ਜਾ ਚੁੱਕੀ ਹੈ ਕਾਰਵਾਈਆਂ ਸ਼ੁਰੂ ਹੈ ਤੇ ਤੁਸੀਂ ਇਹ ਦੱਸੋ ਵੀ ਜਿਸ ਘਰ ਦੇ ਪੰਜ ਬੰਦੇ ਉਹਨੇ ਫਸਾਇਆ ਜਾਂ ਪਸਾਨ ਦੀ ਕੋਸ਼ਿਸ਼ ਕੀਤੀ ਕੀ ਤੁਹਾਨੂੰ ਲੱਗਦਾ ਪੰਜ ਬੰਦੇ ਨੇ ਛੱਡੜੀਆਂ ਨਹੀਂ ਛੱਡਾਂਗਾ ਤੋ ਇਹੋ ਜਿਹੇ ਗੰਦੇ ਕੰਮ ਗਲਤ ਕੰਮ ਕਰਨੇ ਨਹੀਂ ਚਾਹੀਦੇ ਫਿਰ ਕਮਾਂ ਉਸ ਪਰਵਾਰ ਨੂੰ ਮਦਦ ਇੱਕ ਸੁਣਿਆ ਦੇਣਾ ਚਾਹਨਾ ਜੋ ਸੱਚ ਹੈ ਉਹਨਾਂ ਕਰਿਓ ਕਿਤੇ ਵੱਡਾ ਕਾਗਜ਼ ਕਮਲਖਾਨ ਬੜੇ ਕਿਤੇ ਤੁਸੀਂ ਸੱਚਾਈ ਤੋਂ ਪਰੇ ਚਲੇ ਜਾਓ ਉਹਨੂੰ ਸਾਬਤ ਨਾ ਕਰ ਸਕੋ ਤੇ ਬੰਦੇ ਫਰੀ ਹੋ ਜਾਣਗੇ ਇਹ ਵੀ ਤੁਹਾਨੂੰ ਦੱਸ ਦਿਆਂ ਕਿ ਜਦੋਂ ਕੰਟਰਡਿਕਸ਼ਨਿੰ ਦਾ ਸਟੇਟਮੈਂਟ ਹੋਏਗੀ 2+2 ਬਰਾਬਰ 4 ਹੀ ਰਹਿਣਾ ਦੁਨੀਆ ਦੀ ਸੱਚਾਈ ਹੈ ਉਹ 5 3 5.5 4.5 6 ਨਹੀਂ ਬੰਨੇ ਔਰ ਜਦੋਂ ਉਸੇ ਗੱਲਾਂ ਦੀ ਸਟੇਟਮੈਂਟ ਕਰਦੇ ਆ ਸਟੇਟਮੈਂਟਾਂ ਵਿੱਚੋਂ ਹੀ ਸਾਡੇ ਵਰਗੇ ਵਕੀਲ ਜੇ ਤੁਸੀਂ ਆਪੋਜ਼ਿਟ ਖਲੋਤੇ ਹੁੰਦੇ ਆ ਹਾਂਜੀ ਉਧਰਲੀ ਗੱਲ ਲੱਭਦੇ ਆ ਜੇ ਤੁਸੀਂ ਤੁਹਾਡੇ ਨਾਲ ਖਲੋਤੇ ਨਹੀਂ ਤੁਹਾਡੇ ਗੱਲ ਲੱਭਦੇ ਆ ਸਹੀ ਸੋ ਮੈਂ ਇੱਕ ਸਲਾਹ ਦਊਂਗਾ ਸਟੇਟਮੈਂਟ ਬਹੁਤ ਸੋਚ ਸਮਝ ਕੇ ਸਹੀ ਤਰੀਕੇ ਨਾਲ ਸਮਾਂ ਟਾਈਮ ਡੇਟ ਹਾਲਾਤ ਔਰ ਬਿਲਕੁਕੁਲ ਟੂ ਦੀ ਪੁਆਇੰਟ ਲਿਖਾਇਓ ਵਾਦਕਟਣਾ ਲਿਖਾਇਓ ਔਰ ਪਰਿਵਾਰ ਵਾਸਤੇ ਮੈਂ ਹੋਰ ਚੀਜ਼ ਕਰਨਾ ਜੇ ਤੁਹਾਨੂੰ ਕਿਸੇ ਕਿਸਮ ਦੀ ਸਲਾਹ ਦੀ ਲੋੜ ਹੋਵੇ ਮੈਨੂੰ ਸੰਪਰਕ ਕਰਕੇ ਮੇਰੇ ਕੋ ਆ ਕੇ ਮੈਂ ਫ੍ਰੀ ਸਲਾਹ ਦੇ ਦਿਆਂਗਾ ਤੁਹਾਨੂੰ ਆਦਰਵਾਇਜ਼ ਮੈਂ ਪੈਸੇ ਲੈਂਦਾ ਹਾਂ ਸਾਫ਼ ਦਾ ਸਹੀ ਤਮਾਮ ਇਹਦੇ ਵਿੱਚ ਇਸ ਮਾਮਲੇ ਵਿੱਚ ਕਿ ਤਰਸ ਦੇ ਆਧਾਰ ਤੇ ਕਿ ਚਲੋ ਏਡਾ ਵੱਡਾ ਨੁਕਸਾਨ ਹੋਇਆ ਕਰਦਾ ਜੀ ਮੁੜ ਕੇ ਨਹੀਂ ਆਉਣਾ ਤੇ ਜੇ ਕੋਈ ਸਲਾਹ ਚਾਹੀਦੀ ਹੋ ਕਿਉਂਕਿ ਇੰਨੀ ਦੂਰ ਜਾ ਕੇ ਕੇਸ ਵਰਨਾ ਮੇਰੇ ਲਈ ਔਖਾ ਸੋ ਮੈਂ ਉਸ ਪਰਿਵਾਰ ਨੂੰ ਜਿਹੜਾ ਵੀ ਪਰਿਵਾਰ ਪਹਿਲਾਂ ਆਇਆ ਹੈਗਾ ਮੈਂ ਉਹਨਾਂ ਨੂੰ ਸਲਾਹ ਦੇ ਸਕਦਾ ਔਰ ਕੀ ਇਹਦੇ ਹੱਲ ਨੇ ਕੀ ਇਹਦਾ ਰਿਜ਼ਲਟ ਹੈ ਉਹ ਵੀ ਗਾਈਡ ਕਰ ਸਰਵਾ ਬਾਕੀ ਫਿਰ ਵੀ ਜਨਤਾ ਨੂੰ ਇੱਕ ਗੱਲ ਕਹੂੰਗਾ ਕਦੀ ਅਜੇ ਤੱਕ ਕੋਈ ਮਾਂ ਦੀ ਧੀ ਨਹੀਂ ਮਰੀ ਨੂੰ ਦੀ ਸੱਸ ਉਹ ਸੱਸ ਦੀ ਨੂੰਹ ਮਰੀਏ ਔਰ ਅਜ ਤੱਕ ਕਦੀ ਧੀ ਦੀ ਲੜਾਈ ਐਸੀ ਨਹੀਂ ਵੇਖੀ ਤੇ ਨਾ ਹੀ ਕਿਸੇ ਮਾਂ ਦੀ ਅਜੇ ਲੜਾਈ ਵੇਖੀ ਹੈ ਇਹ ਨੂੰਹ ਤੇ ਸੱਸ ਦੀ ਉਹ ਲੜਾਈ ਜ਼ਿੰਦਗੀ ਪਰ ਕਿਉਂ ਚੱਲਦੀ ਹੈ ਔਰ ਇਹ ਕਿਉਂ ਜਾਂ ਤੇ ਪਹਿਲਾਂ ਚੰਗੀ ਤਰ੍ਹਾਂ ਵੇਖ ਲਿਆ ਕਰੋ ਨਹੀਂ ਤਾਂ ਮੈਂ ਬਾਜ਼ਾਰ ਚ ਜੇ ਕਹਾਂ ਤਾਂ ਪਹਿਲਾਂ ਆਪਾਂ ਚ ਨੂੰ ਸਸਸ ਦਾ ਟੇਵਾ ਮਲਾ ਲਿਆ ਕਰੋ ਤਾਂ ਬੈਟਰ ਹੈ ਸੋ ਕਿਸੇ ਦਾ ਵੀ ਧੀ ਪੁੱਤ ਨੂੰ ਨੁਕਸਾਨ ਪਹੁੰਚਾਉਣਾ ਮੈਂ ਸਾਰੀਆਂ ਕੁੜੀਆਂ ਨੂੰ ਚੰਗਾ ਨਹੀਂ ਕਹਿੰਦਾ ਮੈਂ ਸਾਰੀਆਂ ਸੱਸਾਂ ਨੂੰ ਮਾੜਾ ਨਹੀਂ ਕਹਿੰਦਾ ਹਰ ਤਰ੍ਹਾਂ ਦੀ ਦੁਨੀਆ ਹਰ ਜਗ੍ਹਾ ਤੇ ਹੈ ਪਰ ਹਰ ਚੀਜ਼ ਦਾ ਹੱਲ ਡਾਇਲਗ ਨਾਲ ਪਰਿਵਾਰ ਨਾਲ ਸਮਾਜ ਨਾਲ ਮਿਲ ਕੇ ਨਿਕਲ ਸਕਦਾ ਹੈ ਬੈਟਰ ਹੈ ਕਿ ਬਹਿ ਕੇ ਕਰੋ ਕਿਸੇ ਜਾਣ ਲੈ ਅੰਦਾਜ਼ ਘਰ ਤੁਹਾਨੂੰ ਨਹੀਂ ਜੋ ਪਲਵਾਮਾ ਕਸ਼ਮੀਰ 'ਚ ਅਟੈਕ ਹੋਇਆ ਫਿਰ ਤੁਸੀਂ ਉਹ ਜਿਹੇ ਉਗਰਵਾਦੀ ਹੋਏ ਮੇਰੇ ਸਾਹਬ ਨਾਲ ਤੇ ਜੇ ਤੁਸੀਂ ਸੱਚੀ ਮੁੱਚੀ ਇਹੋ ਜਿਹਾ ਗੰਦਾ ਕੰਮ ਕੀਤਾ ਇੱਕ ਬੱਚੇ ਨੂੰ ਪੈਦਾ ਕਰਨਾ ਉਹਨੂੰ 20-21 ਸਾਲ ਤੱਕ ਵੱਡਾ ਕਰਨਾ ਉਸ ਤੋਂ ਬਾਅਦ ਉਹਦੀ ਸ਼ਾਦੀ ਕਰਨੀ ਤੇ ਸ਼ਾਦੀ ਤੋਂ ਬਾਅਦ ਐਡਾ ਮਾੜਾ ਦਿਨ ਆਪਣੇ ਅੱਗੇ ਲਿਆਉਣਾ ਬੜਾ ਯੋਖਾ ਬੜਾ ਯੋਖਾ ਬੜਾ ਯੋਖਾ ਤੋ ਦੋਸਤੋ ਤੁਸੀਂ ਸਾਡਾ ਕਾਨੂੰਨੀ ਪਾਠ ਵੀ ਦੇਖਿਆ ਜੀ ਗੁਰਸਾਹਿਬ ਨੇ ਬਹੁਤ ਵਧੀਆ ਗੱਲ ਲਿਖੋ ਸੁਨੇਹਾ ਵੀ ਦਿੱਤਾ ਕਿ ਤੁਸੀਂ ਕਿਸੇ ਦੇ ਧੀ ਪੁੱਤ ਦੀ ਜਾਲ ਦੇ ਨਾਲ ਖੇਡਣ ਨਾਲ ਜ਼ਰੂਰੀ ਹੈ ਕਿ ਪਹਿਲਾਂ ਚੰਗੀ ਤਰ੍ਹਾਂ ਦੇਖ ਲੈ ਕਰੋ ਉਸ ਰਿਸ਼ਤੇ ਨੂੰ ਸਮਾ ਦੋ ਰਿਸ਼ਤੇ ਨੂੰ ਪੱਕੀ ਡੋਰ ਦੇ ਵਿੱਚ ਬੰਨਣ ਤੋਂ ਪਹਿਲਾਂ ਕਿ ਜੇਕਰ ਤੁਸੀਂ ਉੱਥੇ ਤੁਹਾਨੂੰ ਪਸੰਦ ਹੈ ਤਾਂ ਹੀ ਕਰੋ ਕਿਉਂਕਿ ਕਿਸੇ ਦੇ ਬੱਚੇ ਦੀ ਜਾਨ ਦੇ ਨਾਲ ਖੇਡਣਾ ਉਸ ਦੀ ਜਾਨ ਲੈਣੀ ਜਾਂ ਫਿਰ ਉਸ ਦੀ ਜ਼ਿੰਦਗੀ ਨੂੰ ਉਸ ਦਹਿਲੀਜ਼ ਤੱਕ ਪਹੁੰਚਾ ਦੇਣਾ ਜਿਸ ਤੋਂ ਉੱਤੇ ਮੌਤ ਖੜੀ ਹੋਵੇ ਬੇਜਾ ਇੱਕ ਗੱਲ ਤੇ ਸ਼ਰਤ ਲਾ ਕੇ ਸੋ ਤੁਹਾਨੂੰ ਦੋਵੇਂ ਪੱਖ ਦੱਸੇ ਨੇ ਦੋਵੇਂ ਪੱਖ ਕਾਨੂੰਨੀ ਪੱਖ ਤੇ ਕਲੀਅਰ ਕਰਨ ਦੀ ਉਮੀਦ ਹੈ ਸਾਰੇ ਤੁਹਾਡੇ ਡਾਊਟਸ ਵੀ ਕਲੀਅਰ ਹੋ ਗਏ ਹੋਣਗੇ ਜੇਕਰ ਫਿਰ ਵੀ ਕੋਈ ਤੁਹਾਡਾ ਸਵਾਲ ਰਹਿੰਦਾ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਇਸ ਤਰ੍ਹਾਂ ਦੀਆਂ ਤੇ ਹੋਰ ਖਾਸ ਵੀਡੀਓਜ਼ ਦੇਖਦੇ ਰਹਿਣ ਤੇ ਲਈ ਸਾਡੇ ਨਾਲ ਬਨੇ ਰਹਿਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਫਿਲਹਾਲ ਇੱਥੇ ਸਾਨੂੰ ਦੀ ਉਜਾਜ਼ਤ ਮਿਲਾਂਗੇ ਜੀ ਧੰਨਵਾਦ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ